ਹਰੀ ਸਿੰਘ ਨਲੂਏ ਪੜ੍ਹਾਉਣ ਦੀ ਬਜਾਏ ਇਹਨਾਂ ਨੇ ਮਿਰਜ਼ਾ ਸਾਹਿਬ ਪੜ੍ਹਾਉਣੀਆਂ ਸ਼ੁਰੂ ਕਰਤੀਆਂ।
ਗੀਤ, ਕਿੱਸੇ, ਕਹਾਣੀਆਂ ਕਿਹਨਾਂ ਦੇ ਸੁਣਾਏ ਗਏ ਸਾਨੂੰ? ਪੰਜਾਬ ਨੂੰ ਘਾਟਾ ਪਾਉਣ ਵਾਲੀਆਂ ਚੀਜ਼ਾਂ। ਇਹਦੇ ਪਿੱਛੇ ਹੁਣ ਪਤਾ ਨਹੀਂ ਤਾਂ ਕਿਸੇ ਸਰਕਾਰ ਦਾ। ਕਈ ਪਿੰਡਾਂ ਵਿੱਚ 20 ਸਾਲਾਂ ਤੱਕ ਨਹੀਂ ਸੀ ਜੰਝਾਂ ਚੜ੍ਹੀਆਂ, ਗਏ ਘਰਾਂ ਨੂੰ ਫੇਰ ਨਾ ਪਰਤੇ, ਉਡੀਕਣ ਮਾਵਾਂ ਖੜੀਆਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ Punjab2Canada ਤੇ। ਅੱਜ ਟੌਪਿਕ ਆ ਸਾਡੇ ਕੋਲੇ ਜਿਹੜੀਆਂ ਪੰਜਾਬ 'ਚ ਹੁਣ ਹੋ ਰਹੀਆਂ ਘਟਨਾਵਾਂ, ਪੰਜਾਬ ਦੀ ਰੀੜ੍ਹ ਦੀ ਹੱਡੀ ਨੂੰ ਕਮਜ਼ੋਰ ਕੀਤਾ ਜਾ ਰਿਹਾ। ਜਿਹੜੇ ਜਵਾਨ ਆ, ਨਾਮੀ ਕਹਿ ਦਈਏ, ਉਹਨਾਂ ਦੀਆਂ ਮੌਤਾਂ ਹੋ ਰਹੀਆਂ। ਥੋੜ੍ਹਾ ਪਿੱਛੇ ਜਾਈਏ ਤੇ ਉਹਦੇ 'ਚ ਵੇਖਦੇ ਹਾਂ ਆਪਾਂ, ਪਹਿਲਾਂ ਨਸ਼ੇ ਤੇ ਲਾਇਆ ਗਿਆ ਯੂਥ ਨੂੰ, ਹੁਣ ਗੈਂਗਵਾਰ ਚੱਲ ਪਈ ਆ। ਪਹਿਲਾਂ ਵੀ ਗੈਂਗਵਾਰ ਆਈ ਸੀ, ਹੁਣ ਕੁਝ ਹੋਰ ਤਰ੍ਹਾਂ ਦੀਆਂ। ਪੁਰਾਣੇ ਸਮੇਂ 'ਚ ਵੀ ਇਹ ਗੈਂਗਾਂ ਹੁੰਦੀਆਂ ਸੀ। ਜਿਹੜਾ ਪੁਰਾਣਾ ਸਮਾਂ ਸੀਗਾ ਉਹਦੇ 'ਚ ਕੀ ਚੱਲਦਾ ਸੀਗਾ? ਕਿ ਉਦੋਂ ਵੀ ਐਵੇਂ ਹੀ ਇੱਕ ਦੂਜੇ ਨੂੰ ਲੋਕ ਮਾਰਦੇ ਸੀ, ਕਿਸੇ ਤੋਂ ਬਦਲਾ ਲਿਆ ਜਾਂਦਾ ਸੀ, ਜਾਂ ਉਦੋਂ ਵੀ ਨਸ਼ਾ ਸੀਗਾ? ਹਾਂਜੀ।
ਐਕਚੁਅਲੀ ਇਹਦਾ ਜਿਹੜਾ ਮੁੱਢ ਆ ਨਾ ਸਾਡੇ ਪੰਜਾਬ ਦੇ ਨੁਕਸਾਨ ਦਾ,
ਹੂੰ ਹੂੰ
ਇਹ ਬਹੁਤ ਪੁਰਾਣਾ ਬੱਝਿਆ ਹੋਇਆ। ਚਾਹੇ ਅੰਗਰੇਜ਼ਾਂ ਦੇ ਰਾਜ ਤੋਂ ਜਦੋਂ ਆਪਾਂ ਨੂੰ ਆਜ਼ਾਦੀ ਮਿਲੀ ਹੈ ਉਦੋਂ ਤੋਂ ਲੈ ਕੇ ਆਪਾਂ ਸ਼ੁਰੂ ਕਰ ਲਈਏ, ਚਾਹੇ ਅੱਜ ਜੋ ਮੌਜੂਦਾ ਹੋ ਰਿਹਾ ਇੱਥੋਂ ਤੱਕ, ਮੈਂ ਇਹ ਮੰਨਦਾ ਵੀ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ ਕਾਰਨ ਉਹਦੇ ਵਸੀਲੇ ਕਈ ਬਣੇ। ਹੋਇਆ ਨੁਕਸਾਨ ਪੰਜਾਬ ਨੂੰ ਤੋੜਨ ਦੀ, ਪੰਜਾਬ ਨੂੰ ਕਮਜ਼ੋਰ ਕਰਨ ਦੀ, ਪੰਜਾਬ ਨੂੰ ਛੋਟਾ ਕਰਨ ਦੀ ਜਿਹੜੀ ਸਾਜ਼ਿਸ਼ ਹੈ ਇਹ ਸ਼ੁਰੂ ਤੋਂ ਚੱਲਦੀ ਆਈ। ਤਾਂ ਸਭ ਤੋਂ ਪਹਿਲਾਂ ਨਾ ਆਪਾਂ ਇੱਕ ਦਰਸ਼ਕਾਂ ਨੂੰ ਛੋਟੀ ਜਿਹੀ ਕਵਿਤਾ ਲਿਖੀ ਆ, ਉਹ ਸੁਣਾ ਦਈਏ ਤੇ ਉਹਦੇ ਰਾਹੀਂ ਥੋੜ੍ਹਾ ਜਿਹਾ ਆਪਾਂ ਨੂੰ ਬਹੁਤ ਪਤਾ ਲੱਗ ਜੂਗਾ ਕਿ ਕੀ ਕੀ ਹੋਇਆ।
ਹਾਂਜੀ, ਤੁਸੀਂ ਦੱਸਦੇ ਸੀਗੇ ਤੇ ਹੂੰ
ਲਓ ਜੀ, ਤੁਹਾਡੇ ਪੇਸ਼ ਹੈ। ਪਹਿਲਾਂ ਵਿੱਚ 47 ਉਜੜੇ ਜਿਹਨੂੰ ਕਹਿਣ ਆਜ਼ਾਦੀ, ਮਾਲ ਡੰਗਰ ਘਰ ਉੱਥੇ ਹੀ ਰਹਿ ਗਏ, ਪੱਲੇ ਪਈ ਬਰਬਾਦੀ। ਗਿਣੇ ਨਹੀਂ ਜਾਂਦੇ ਉਸ ਵੇਲੇ ਜੋ ਪਏ ਆਵਾਮ ਨੂੰ ਘਾਟੇ, ਧੀਆਂ ਭੈਣਾਂ ਬੇਪਤ ਹੋਈਆਂ ਰਹਿ ਗਏ ਲੀੜੇ ਪਾਟੇ। ਟੋਟੇ ਦੋ ਪੰਜਾਬ ਦੇ ਹੋ ਗਏ, ਉਸ ਵੇਲੇ ਆਪਣੇ ਦੋ ਟੋਟੇ ਹੋਏ, ਪੰਜਾਬ ਕਿੱਡਾ ਵੱਡਾ ਸੀ ਵੇਖੋ। ਟੋਟੇ ਦੋ ਪੰਜਾਬ ਦੇ ਹੋ ਗਏ, ਕੀ ਖੱਟਿਆ ਕੀ ਪਾਇਆ, ਸਾਡਾ ਹੀ ਨੁਕਸਾਨ ਕਰ ਗਿਆ ਦੇਸ਼ ਆਜ਼ਾਦ ਕਰਾਇਆ। ਫੇਰ 84 ਐਸੀ ਵਰਤੀ, ਉਹਦੇ ਬਾਅਦ 84 ਆਈ, ਆਪਾਂ ਨੂੰ ਪਤਾ ਹੀ ਹੈ।
ਹੂੰ
ਫੇਰ 84 ਐਸੀ ਵਰਤੀ ਲੱਖਾਂ ਲੋਕੀ ਮਾਰੇ, ਸਿਰ ਦੇ ਤੁਰ ਗਏ ਸਾਈਂ ਕਈਆਂ ਦੇ ਮਾਂ ਪਿਓ ਦੇ ਸਹਾਰੇ। ਐਸੀ ਵਗੀ ਹਨੇਰੀ ਅੱਤ ਦੀ ਲੈ ਗਈ ਰੋੜ ਜਵਾਨੀ, ਐਸੀ ਵਗੀ ਹਨੇਰੀ ਅੱਤ ਦੀ ਲੈ ਗਈ ਰੋੜ ਜਵਾਨੀ, ਕੌੜੀਆਂ ਯਾਦਾਂ ਢੱਠੇ ਜਿਹੇ ਘਰ ਦਿਸਦੇ ਅੱਜ ਨਿਸ਼ਾਨੀ। ਅੱਜ ਵੀ ਬਹੁਤ ਪਿੰਡਾਂ ਵਿੱਚ ਜਿੱਥੇ ਉਹ ਜੀ ਮਾਰੇ ਗਏ, ਕਈਆਂ ਦੇ ਘਰ ਉਵੇਂ ਢੱਠੇ ਪਏ ਆ, ਆਮ ਲੋਕਾਂ ਨੇ ਵੇਖੇ ਹੋਣੇ ਆ।
ਹੂੰ ਹਾਂ।
ਕਈ ਪਿੰਡਾਂ ਵਿੱਚ 20 ਸਾਲਾਂ ਤੱਕ ਨਹੀਂ ਸੀ ਜੰਝਾਂ ਚੜ੍ਹੀਆਂ, ਗਏ ਘਰਾਂ ਨੂੰ ਫੇਰ ਨਾ ਪਰਤੇ, ਉਡੀਕਣ ਮਾਵਾਂ ਖੜੀਆਂ। ਗਏ ਘਰਾਂ ਨੂੰ ਫੇਰ ਨਾ ਪਰਤੇ, ਉਡੀਕਣ ਮਾਵਾਂ ਖੜੀਆਂ। ਅੱਜ ਵੀ ਲੱਗਦਾ ਉਹੀ ਮੁੜ ਕੇ ਚੱਲ ਪਈ ਫੇਰ ਹਨੇਰੀ। ਲਾਲਚ, ਨਫ਼ਰਤ, ਗੁੱਸਾ ਵੱਧ ਗਿਆ, ਵੱਧ ਗਈ ਹੇਰਾ ਫੇਰੀ। ਗੁਰੂ ਨੂੰ ਭੁੱਲ ਕੇ ਹਰ ਕੋਈ ਕਰਦਾ ਫਿਰਦਾ ਮੇਰੀ ਮੇਰੀ। ਹਰ ਕੋਈ ਬੰਦਾ ਫਸਦਾ ਜਾਵੇ, ਹਰ ਕੋਈ ਬੰਦਾ ਫਸਦਾ ਜਾਵੇ, ਇਹ ਐਸੀ ਘੁੰਮਣ ਘੇਰੀ।
ਹੂੰ।
ਸਮਰਿਆ ਸਭ ਕੁਝ ਹੱਥ ਖੁਦਾ ਦੇ, ਸਮਰਿਆ ਸਭ ਕੁਝ ਹੱਥ ਖੁਦਾ ਦੇ, ਨਾ ਤੇਰੀ ਨਾ ਮੇਰੀ।
ਨਾ ਮੇਰੀ।
ਇੱਥੇ ਕੁਝ ਵੀ ਸਥਾਈ ਤੇ ਸਦੀਵੀ ਨਹੀਂ ਹੈ।
ਹੂੰ।
ਚਲੋ ਆਪਣਾ ਉਸ ਵਿਸ਼ੇ ਤੇ ਆਉਨੇ ਆ। ਤੁਸੀਂ ਪੁੱਛਿਆ ਸੀ ਵੀ ਇਹ ਪਹਿਲਾਂ ਵੀ ਇਹ ਚੀਜ਼ ਚੱਲਦੀ ਸੀ ਜਾਂ ਨਹੀਂ।
ਹੂੰ। ਹੂੰ।
ਵੇਖੋ, ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਟੋਟਿਆਂ ਦਾ, ਪੰਜਾਬ ਨੂੰ ਕਮਜ਼ੋਰ ਕਰਨ ਦਾ ਮੁੱਢ ਤਾਂ ਅੰਗਰੇਜ਼ਾਂ ਵੱਲੋਂ ਹੀ ਬੰਨ੍ਹ ਦਿੱਤਾ ਗਿਆ।
ਹੂੰ।
ਉਹਦੇ ਵਿੱਚ ਕੁਝ ਆਪਣੇ ਰਾਜਨੀਤਿਕ ਲੋਕ ਵੀ ਸੀ ਜਿਨ੍ਹਾਂ ਨੂੰ ਇਹ ਪਤਾ ਸੀ। ਇੱਕ ਮੈਂ ਇੱਥੇ ਗੱਲ ਛੋਟੀ ਜਿਹੀ ਹੋਰ ਐਡ ਕਰਦਾ। ਆਮ ਲੋਕਾਂ ਨੇ ਅੱਜ ਕੱਲ੍ਹ ਨੈੱਟ ਦਾ ਜ਼ਮਾਨਾ, ਬਹੁਤ ਚੀਜ਼ਾਂ ਆਪਾਂ ਨੂੰ ਨਾ ਪੜ੍ਹਨ ਨੂੰ ਮਿਲ ਜਾਂਦੀਆਂ, ਕਿ ਉਹਨਾਂ ਨੂੰ ਪਤਾ ਸੀ ਵੀ ਜੇ ਪੰਜਾਬ ਇਕੱਠਾ ਰਹਿੰਦਾ, ਚਾਹੇ ਇਹ ਪਾਕਿਸਤਾਨ 'ਚ ਚਲਿਆ ਜਾਵੇ, ਚਾਹੇ ਹਿੰਦੁਸਤਾਨ 'ਚ ਚਲਿਆ ਜਾਵੇ, ਇਹ ਜਦੋਂ ਮਰਜ਼ੀ ਕਿਸੇ ਤੋਂ ਰਾਜ ਖੋਹ ਲਿਆ ਕਰਨਗੇ।
ਹੂੰ। ਹੂੰ।
ਇਹਨਾਂ ਲੋਕਾਂ ਦੀ ਇੱਕ ਸਿਫਤ ਆ। ਇਹਨਾਂ ਦਾ ਥਿਊਰੀ ਦੇ ਵਿੱਚ ਲਿਖਿਆ ਗਿਆ ਕਿ ਇਹ ਲੋਕ ਯਾਰ ਬਹਾਦਰ ਆ, ਇਹ ਲੜਨ ਮਰਨ ਨੂੰ ਤਕੜੇ ਆ, ਇਹ ਮਿਹਨਤ ਵੀ ਤਕੜੀ ਕਰਦੇ।
ਹੂੰ।
ਵੇਖੋ, ਆਪਣੇ ਪੰਜਾਬੀਆਂ ਨੇ ਇਕੱਲਾ ਇਹ ਨਹੀਂ ਆਪਾਂ ਕਹੀਏ ਵੀ ਜੰਗਾਂ ਲੜੀਆਂ ਜੀ ਜਾਂ ਆਪਾਂ ਆਜ਼ਾਦੀ 'ਚ ਹਿੱਸਾ ਪਾਇਆ, ਜਿੱਥੇ ਕਿਤੇ ਮਿਹਨਤ ਵਾਲਾ ਕੰਮ ਗਿਆ, ਰਾਜਸਥਾਨ ਤੱਕ, ਯੂਪੀ ਤੱਕ ਆਪਣੇ ਪੰਜਾਬ ਦੇ ਲੋਕਾਂ ਨੇ ਜਾ ਕੇ ਜ਼ਮੀਨਾਂ ਆਬਾਦ ਕੀਤੀਆਂ, ਤਰੱਕੀਆਂ ਕੀਤੀਆਂ ਉੱਥੇ।
ਹੂੰ।
ਇਹ ਲੋਕ ਮਿਹਨਤ ਕਰਨ ਨੂੰ ਵੀ ਉਹਨਾਂ ਨੂੰ ਪਤਾ ਤਕੜੇ ਆ, ਦਿਲ ਦੇ, ਸਰੀਰ ਦੇ, ਦਿਮਾਗ ਦੇ ਇਹ ਲੋਕ ਤਕੜੇ।
ਤੁਹਾਡੇ ਹਿਸਾਬ ਨਾਲ ਫਿਰ ਇਹੀ ਕਾਰਨ ਹੋ ਸਕਦਾ ਵੀ ਮੇਨ ਜੇ ਆਪਾਂ ਹੁਣ ਜੇ ਕਹੀਏ ਵੀ ਇਕੱਲਾ ਪੰਜਾਬੀਆਂ ਨੂੰ ਜ਼ਿਆਦਾ ਆਪਾਂ ਦੇਖਦੇ ਹਾਂ ਵੀ ਟਾਰਗੇਟ ਜਿਹੜਾ ਪੰਜਾਬੀਆਂ ਨੂੰ ਕੀਤਾ ਜਾਂਦਾ, ਗੈਂਗਵਾਰ ਹੋਰ ਤਾਂ ਨਹੀਂ ਆਪਾਂ ਕਿਤੇ ਸੁਣਦੇ?
ਵੇਖੋ, ਹਰ ਚੰਗੀ ਚੀਜ਼ ਨਿਸ਼ਾਨਾ ਹੁੰਦੀ ਆ, ਤਕੜੀ ਚੀਜ਼ ਤੇ ਨਿਸ਼ਾਨਾ ਹੁੰਦਾ ਕਿ ਯਾਰ ਇਹਨੂੰ ਪਾਸੇ ਕਰੋ, ਦੂਜਿਆਂ ਦਾ ਤਾਂ ਕੁਝ ਨਹੀਂ।
ਹੂੰ। ਹੂੰ। ਹੂੰ।
ਮੈਂ ਇਹ ਨਹੀਂ ਕਹਿੰਦਾ ਕਿ ਦੂਜੇ ਲੋਕ ਬਹਾਦਰ ਨਹੀਂ ਜਾਂ ਉਹ ਮਿਹਨਤੀ ਨਹੀਂ ਜਾਂ ਉਹ ਲੜਦੇ ਨਹੀਂ। ਇੱਕ ਹੁੰਦਾ ਕਿ ਕਿਸੇ ਨਾਲੋਂ ਵੱਧ ਹੋਣਾ, ਇਹਨਾਂ ਤੇ ਅੱਖ ਹੈ ਪਹਿਲੇ ਦਿਨ ਤੋਂ ਹੀ।
ਹੂੰ।
ਅਸਲ ਤਾਂ ਆਪਣਾ ਸਿੱਖ ਧਰਮ ਦਾ ਖਾਸ ਕਰਕੇ ਮੈਂ ਮੰਨਦਾ ਇਤਿਹਾਸ ਵੇਖਿਆ ਜਾਵੇ ਨਾ ਤਾਂ ਕੁਰਬਾਨੀਆਂ ਭਰਿਆ ਹੀ ਹੈ। ਇਹਦੇ ਤੇ ਜਿਹੜਾ ਵੀ ਕੋਈ ਰਾਜਾ ਆਇਆ, ਚਾਹੇ ਕੋਈ ਮੁਗਲ ਆਇਆ, ਕੋਈ ਸ਼ਾਸਕ ਆਇਆ, ਉਹਨੇ ਇਹਨਾਂ ਨੂੰ ਕੁੱਟਿਆ, ਮਾਰਿਆ, ਲਤਾੜਿਆ, ਇਹ ਫੇਰ ਖੜੇ ਹੋ ਜਾਂਦੇ ਆ। ਆਪਣੇ ਇਤਿਹਾਸ 'ਚ ਵੀ ਇਹੀ ਚੀਜ਼ ਦਰਜ ਆ। ਚਲੋ ਆਪਾਂ ਅੱਜ ਜਿਹੜਾ ਵਿਸ਼ਾ ਆਪਣਾ ਪੰਜਾਬ 'ਚ ਨਸ਼ੇ ਦਾ, ਗੈਂਗਵਾਰ ਦਾ ਹਨਾ, ਉਹ ਹੈ, ਉਹਦੇ ਨਾਲ ਸੰਬੰਧਿਤ ਹੈ। ਤਾਂ ਇਹਨਾਂ ਨੂੰ ਐ ਸੀ ਵੀ ਇਹਨਾਂ ਲੋਕਾਂ ਨੂੰ ਕਮਜ਼ੋਰ ਰੱਖਿਆ ਜਾਵੇ ਤਾਂ ਕਿ ਰਾਜ ਭਾਗ ਬਾਰੇ, ਆਪਦੇ ਹੱਕਾਂ ਬਾਰੇ ਕਿਤੇ ਜਾਗਰੂਕ ਨਾ ਹੋ ਜਾਣ, ਆਪਦੇ ਹੱਕ ਨਾ ਮੰਗਣ ਲੱਗ ਜਾਣ ਡਟ ਕੇ। ਮੇਨ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਨਾ, ਉਹ ਇਹੀ ਹੈ, ਇਹਨੂੰ ਕਮਜ਼ੋਰ ਕਰਨ ਦਾ। ਹਾਂਜੀ,
ਇਹ ਨਸ਼ਾ ਉਦੋਂ ਵੀ ਹੁੰਦਾ ਸੀ ਫਿਰ?
ਵੇਖੋ, ਨਸ਼ਾ ਜਿਹੜਾ ਅੱਜ ਆ ਨਾ, ਇਹ ਅੱਜ ਵਾਲੇ ਨਸ਼ੇ ਨਹੀਂ ਸੀ।
ਹੂੰ ਹੂੰ
ਨਸ਼ਾ ਪਿੰਡ ਦੇ ਵਿੱਚ ਨਾ ਇੱਕ ਦੋ ਬੰਦੇ, ਕਿਸੇ ਪਿੰਡ 'ਚ ਜ਼ਿਆਦਾ ਵੀ ਹੋ ਸਕਦੇ ਵੱਡੇ ਪਿੰਡ ਦੇ ਹਿਸਾਬ ਨਾਲ, ਅਫੀਮ ਲੈਂਦਾ ਸੀ ਥੋੜ੍ਹੀ ਬਹੁਤ ਕੋਈ, ਅੱਜ ਇਹਨੂੰ ਭੁੱਕੀ ਕਹਿ ਦਿੰਦੇ ਆ, ਇਹ ਵੀ ਬਹੁਤ ਘੱਟ, ਕੋਈ ਇੰਨਾ ਜ਼ਿਆਦਾ ਨਹੀਂ।
ਹੂੰ ਹੂੰ
ਇਹੋ ਜਿਹੇ ਨਿੱਕੇ ਮੋਟੇ ਚਲੋ ਦੇਸੀ ਦਾਰੂ ਘੱਟ ਦੀ ਕੱਢ ਕੁੱਢ ਕੇ ਲੋਕ ਪੀ ਲੈਂਦੇ ਸੀ, ਠੇਕਿਆਂ ਦੀ ਬਹੁਤ ਘੱਟ, ਇੰਨਾ ਨਸ਼ਾ ਨਹੀਂ ਸੀ, ਲੋਕ ਨਸ਼ੇ ਨੂੰ ਇੰਨਾ ਨਹੀਂ ਸੀ ਸਮਝਦੇ।
ਹੁਣ ਮੇਰੇ ਹਿਸਾਬ ਨਾਲ ਤਾਂ ਇਹ ਦੇਖਿਆ ਜਾਵੇ ਤਾਂ ਇੱਥੇ ਸ਼ੌਂਕ ਨੂੰ ਲਾ ਰਹੀ ਆ ਲੋਕ। ਮੇਰੇ ਹਿਸਾਬ ਨਾਲ ਜਿਹੜੀ ਜਵਾਨੀ ਹੈ ਨਾ, ਕਈ ਤਾਂ ਸ਼ੌਂਕ 'ਚ ਜਾ ਰਹੇ ਆ, ਉਹ ਸ਼ੌਂਕ ਹੀ ਕਈ ਵਾਰੀ ਖਰਾਬੀ ਕਰ ਜਾਂਦਾ ਮੁੜ ਕੇ ਬੰਦੇ ਦੀ।
ਵੇਖੋ,
ਤੇ ਉਦੋਂ ਵੀ ਇਹ ਚੀਜ਼ ਇੱਕ ਦੂਜੇ ਨੂੰ ਵੇਖ ਕੇ ਲੱਗ ਜਾਂਦੀ ਸੀ, ਉਦੋਂ ਕਿਉਂ ਬਚ ਜਾਂਦੇ ਸੀ ਇਸ ਚੀਜ਼ ਤੋਂ?
ਨਹੀਂ ਨਹੀਂ ਨਹੀਂ, ਬਚਦੇ ਆ ਨਾ, ਆਪਣਾ ਇੱਕ ਮੋਟਿਵ ਹੁੰਦਾ, ਆਪਾਂ ਇੰਸਪਾਇਰ ਕਿਹਨੂੰ ਚੀਜ਼ ਨੂੰ ਵੇਖ ਕੇ ਹੋ ਰਹੇ ਹਾਂ।
ਹੂੰ ਹੂੰ
ਉਦੋਂ ਘਰਾਂ 'ਚ ਗੱਲਾਂ ਇਹ ਸੁਣਾਈਆਂ ਜਾਂਦੀਆਂ ਸੀ, ਕਿਉਂ ਨੈੱਟ ਦਾ ਜ਼ਮਾਨਾ ਨਹੀਂ ਸੀ, ਟੀਵੀ ਨਹੀਂ ਸੀ, ਮੋਬਾਈਲ ਨਹੀਂ ਸੀ, ਆਪਾਂ ਨੂੰ ਕਿਸੇ ਬਜ਼ੁਰਗ ਨੇ ਹੀ ਦੱਸਣੀ ਆ ਕੋਈ ਗੱਲ ਕਿ ਫਲਾਣਾ ਹਰੀ ਸਿੰਘ ਨਲੂਆ ਸੀ, ਫਲਾਣਾ ਬੰਦਾ ਸਿੰਘ ਬਹਾਦਰ ਸੀ, ਚੰਗਿਆਂ ਲੋਕਾਂ ਦੀਆਂ ਕਹਾਣੀਆਂ।
ਹੂੰ
ਵੇਖੋ, ਜੋ ਆਪਾਂ ਸੁਣਦੇ ਹਾਂ, ਕਹਿੰਦੇ ਨਾ ਵੀ ਸੰਗਤ ਤੇ ਰੰਗਤ ਚੜ੍ਹਦੀ ਹੈ ਨਾ, ਤਾਂ ਆਪਾਂ ਨੂੰ ਚੰਗੀਆਂ ਚੀਜ਼ਾਂ ਬਜ਼ੁਰਗ ਦੱਸਦੇ ਸੀ। ਕਿਸੇ ਮਿਹਨਤੀ ਬੰਦੇ ਦੀ ਕਹਾਣੀ ਦੱਸਣੀ ਕਿ ਯਾਰ ਉਹਦੇ ਕੋਲੇ 5 ਕਿੱਲੇ ਜ਼ਮੀਨ ਸੀ, ਉਹਨੇ 15 ਕਰ ਲਈ, ਜਾਂ ਮੋਟੀਵੇਟ ਕਰਨਾ ਆਪਣੇ ਬੱਚਿਆਂ ਨੂੰ, ਤਰੀਕਾ ਸੀ ਇੱਕ ਬਜ਼ੁਰਗਾਂ ਦਾ। ਤਾਂ ਉਹ ਸਿੱਖਿਆ ਹੀ ਇੱਕ ਇਹੋ ਜਿਹੀ ਸੀ ਉਸ ਟਾਈਮ ਤੇ, ਜਿਹੜੀ ਚੰਗੀ ਖੁਰਾਕ ਵਾਸਤੇ ਆਖਣਾ ਵੀ ਉਹਦਾ ਸਰੀਰ ਬੜਾ ਤਕੜਾ ਸੀ, ਉਹਨੇ ਆਹ ਬਹਾਦਰੀ ਵਾਲਾ ਕੰਮ ਕੀਤਾ, ਜਾਣੀ ਦੱਸਿਆ ਹੀ ਇੱਕ ਉਹਨਾਂ ਚੀਜ਼ਾਂ ਵਾਸਤੇ ਜਾਂਦਾ ਸੀ। ਬੰਦੇ ਦੇ ਦਿਮਾਗ 'ਚ ਉਹ ਚੀਜ਼ਾਂ ਚੱਲਦੀਆਂ ਸੀ, ਲੋਕ ਚੰਗਾ ਕਰਨ ਦੇ ਆਦੀ ਸੀ, ਜਾਣੀ ਰੱਬ ਤੋਂ, ਜਿਵੇਂ ਉਹ ਕਹਿੰਦੇ ਰੱਬ ਤੋਂ ਵੀ ਡਰਨਾ, ਜੱਗ ਤੋਂ ਵੀ ਡਰਨਾ।
ਹੂੰ
ਜੱਗ ਤੋਂ ਡਰਨਾ ਹੁੰਦਾ ਵੀ ਕਿਸੇ ਦੀ ਸ਼ਰਮ ਜੀ ਮੰਨਦੇ ਸੀ ਲੋਕ। ਹੁਣ ਲੋਕ ਤੋਂ ਵੇਖਣਾ ਉਹਨਾਂ ਨਹੀਂ ਹੈ ਨਾ, ਕੋਈ ਕੁਛ ਕਰ ਰਿਹਾ ਆਪਦੀ, ਕਿਸੇ ਦਾ ਕੋਈ ਐ ਮੰਨਦਾ ਨਹੀਂ ਝੇਪ ਜੀ ਕਿਸੇ ਦੀ।
ਹੂੰ
ਤਾਂ ਉਦੋਂ ਇਹ ਚੀਜ਼ਾਂ ਸੀਗੀਆਂ ਕਿ ਯਾਰ ਤਕੜੇ ਸਰੀਰ ਰੱਖੋ, ਵਧੀਆ ਕੰਮ ਕਰੋ, ਮਿਹਨਤ ਕਰੋ ਤੇ ਪਰਮਾਤਮਾ ਦਾ ਨਾਂ ਲਓ। ਲੋਕ ਇੱਥੋਂ ਕੁ ਤੱਕ ਹੀ ਸੀਮਤ ਸੀ, ਬਾਹਲਾ ਨਹੀਂ ਸੀ।
ਇਹ ਨਸ਼ਾ ਅਸਲ ਵਾੜਿਆ ਕਿਹਨੇ ਫਿਰ ਆਪਣੇ ਉੱਥੇ? ਤੁਸੀਂ ਇਹ ਜ਼ਿੰਮੇਵਾਰੀ ਕਿਹਨੂੰ ਦਿੰਦੇ ਆ?
ਜ਼ਿੰਮੇਵਾਰੀ ਇਹਦੇ 'ਚ ਨਾ, ਜਿਵੇਂ ਕਹਿੰਦੇ ਹੁੰਦੇ ਆ, ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਸਾਰੇ ਹੀ ਬਰਾਬਰ ਦੇ ਜ਼ਿੰਮੇਵਾਰ ਹੁੰਦੇ ਆ, ਪਰ ਮੁੱਢ ਬੰਨ੍ਹਣ ਵਾਲੇ ਜਿਹੜੇ ਹੁੰਦੇ ਆ ਉਹ ਜ਼ਿਆਦਾ ਜ਼ਿੰਮੇਵਾਰ ਹੁੰਦੇ ਆ।
ਹੂੰ
ਸਭ ਤੋਂ ਵੱਡੀ ਇਹਦੀ ਜਿਹੜੀ ਹੈ ਨਾ ਕਮਾਈ, ਮੁੱਖ ਸਰੋਤ ਆ ਲੋਕਾਂ ਦਾ, ਕੁਛ ਮੁੱਢ ਬੰਨ੍ਹਣ ਵਾਲੇ ਲੋਕ ਹੁੰਦੇ ਆ ਜਿਹੜੇ ਇਸ ਸਾਰੇ ਤਾਣੇ ਬਾਣੇ ਨੂੰ ਚਲਾ ਰਹੇ ਹੁੰਦੇ ਆ, ਉਹਨਾਂ ਕੋਲ ਹੀ ਇਹ ਸਾਰਾ ਪੈਸਾ ਜਾਂਦਾ। ਛੋਟੇ ਮੋਟੇ ਲੋਕ ਕੋਈ ਵੇਚਣ ਵਾਲਾ ਰੱਖ ਲਿਆ, ਉਹਨੇ ਗਾਂਹ ਛੋਟਾ ਵੇਚਣ ਵਾਲਾ ਰੱਖ ਲਿਆ, ਇਹ ਇੱਕ ਤਰ੍ਹਾਂ ਦਾ ਨੈਕਸਸ ਆ, ਨੈਟਵਰਕ ਆ ਇਹਨਾਂ ਦਾ।
ਹੂੰ
ਤਾਂ ਵਾੜਿਆ ਤਾਂ ਆਖਰਕਾਰ ਸਰਕਾਰਾਂ ਦੀ, ਕਹਿੰਦੇ ਹੁੰਦੇ ਨਾ, ਸਰਕਾਰ ਦੇ ਡਰ ਹੋਵੇ ਤਾਂ ਕੋਈ ਕਿਤੋਂ ਚੱਪਲਾਂ ਨਹੀਂ ਚੋਰੀ ਕਰ ਸਕਦਾ।
ਹੂੰ
ਮੈਂ ਤਾਂ ਦੋਸ਼ ਸਰਕਾਰ ਨੂੰ ਵੀ ਦਿੰਦਾ ਕਿ ਜੇ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਖੁੱਲ੍ਹ ਦਿੱਤੀ ਆ, ਸਾਡੇ ਕਾਨੂੰਨ ਦੀ ਰੱਖਿਆ ਕਰਨ ਵਾਲੇ ਲੋਕਾਂ ਨੇ ਆ, ਵੱਡੇ ਅਫਸਰਾਂ ਨੇ ਕਿਸੇ ਤਰ੍ਹਾਂ ਦੀ ਕੋਈ ਛੋਟ ਦਿੱਤੀ ਆ, ਤਾਂ ਇਹ ਚੀਜ਼ਾਂ ਨੇ ਪੈਰ ਪਸਾਰੇ ਆ, ਨਹੀਂ ਤਾਂ ਐ ਹੋ ਨਹੀਂ ਸਕਦਾ।
ਹੂੰ
ਤਾਂ ਇਹਦੇ 'ਚ ਵੱਡੇ ਸਰਮਾਏਦਾਰ ਲੋਕਾਂ ਦਾ, ਕੁਛ ਸਿਆਸੀ ਲੋਕਾਂ ਦਾ ਤੇ ਕੁਛ ਸਾਡੇ ਸੁਰੱਖਿਆ ਕਰਮਚਾਰੀ ਜਿਹਨਾਂ ਨੂੰ ਆਪਾਂ ਕਹਿ ਲਈਏ ਜਾਂ ਪੁਲਿਸ ਕਹਿ ਲਈਏ, ਉਹਨਾਂ ਦਾ ਇਸ ਗੱਲ 'ਚ ਰੋਲ ਜ਼ਰੂਰ ਹੈ।
ਹੂੰ
ਆਪਾਂ ਬਾਏ ਨੇਮ ਨਹੀਂ ਕਿਸੇ ਨੂੰ ਕਹਿ ਸਕਦੇ, ਸਾਰੇ ਕਾਨੂੰਨ ਦੇ ਰਾਖੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਹਨਾ।
ਹੂੰ ਇਹ ਪੰਜੇ ਉਂਗਲਾਂ ਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਤੇ ਕੁਛ ਲੋਕਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸਾਥ ਹੋਣ ਦੇ ਵਜ੍ਹਾ ਨਾਲ ਇਹ ਸਭ ਚੀਜ਼ ਵਧੀ ਫੁੱਲੀ ਜਾਂਦੀ ਹੈ।
ਹੂੰ ਇਹ ਹੁਣ ਨਸ਼ੇ ਤੋਂ ਹੁੰਦਾ ਹੁੰਦਾ ਹੁਣ ਗੋਲੀ ਤੱਕ ਪਹੁੰਚ ਗਿਆ। ਜਿਵੇਂ ਆਪਾਂ ਹੁਣ ਸੁਣਦੇ ਹਾਂ ਵੀ ਪਹਿਲਾਂ ਥੋੜਾ ਟਾਈਮ ਪਹਿਲਾਂ Sidhumoosewala ਮਾਰਿਆ ਤੇ ਮੁੜ ਕੇ ਆ ਸੀਗਾ ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਇਹ Deepsidhu ਵੀ ਮਾਰਿਆ ਗਿਆ।
ਬਿਲਕੁਲ। ਹਾਂ, Deepsidhu ਮਾਰਿਆ,
ਇਹ ਕਾਰਨ ਕੀ ਹੁਣ ਥੋੜੇ ਦਿਨ ਹੋ ਗਏ ਇੱਕ ਹੋਰ ਖਿਡਾਰੀ ਮਾਰਿਆ ਪੰਜਾਬ 'ਚ, ਰਾਣਾ, ਹਾਂਜੀ, ਉਹਦੀ ਵੀ ਖਬਰ ਚੱਲ ਰਹੀ ਹੈ ਹਨਾ।
ਰਾਣਾ ਬਲਾਚੌਰੀਆ। ਰਾਣਾ ਬਲਾਚੌਰੀਆ, ਬਿਲਕੁਲ ਬਿਲਕੁਲ।
ਇਹ ਵੀ ਸਭ ਗੈਂਗ ਦੇ ਹੁੰਦਿਆਂ ਹੀ ਚੱਲ ਰਿਹਾ ਸਾਰਾ ਕੁਝ।
ਨਹੀਂ ਨਹੀਂ ਨਹੀਂ, ਅਸਲ ਪਤਾ ਗੱਲ ਕੀ ਆ, ਵਾਪਰਦੀ ਕੋਈ ਹੋਰ ਚੀਜ਼ ਆ, ਉਹਦਾ ਮੁੱਢ ਕਿਤੇ ਹੋਰ ਖੜਾ ਹੁੰਦਾ। ਇਹਨਾਂ ਸਾਰੀਆਂ ਚੀਜ਼ਾਂ ਦਾ ਕਈ ਚੀਜ਼ਾਂ ਨਾਲ ਸੰਬੰਧ ਆ। ਇੱਕ ਤਾਂ ਹੁੰਦੀ ਆ ਈਗੋ ਬਣ ਗਈ ਅੱਜ ਕੱਲ੍ਹ ਕਿ ਨਹੀਂ ਯਾਰ ਮੇਰਾ ਐਸੀ ਆਹ ਇਲਾਕਾ ਮੇਰਾ। ਜਿਵੇਂ ਆਮ ਨਹੀਂ ਗੈਂਗਸਟਰ ਲੋਕ, ਗੁੰਡੇ ਲੋਕ ਆਪਾਂ ਫਿਲਮਾਂ 'ਚ ਵੇਖਦੇ, ਉਹ ਇਲਾਕਾ ਵੰਡ ਲੈਂਦੇ ਆ ਕਿ ਇਸ ਇਲਾਕੇ 'ਚ ਯਾਰ ਜੋ ਹੋਊਗਾ ਮੇਰੀ ਮਰਜ਼ੀ ਨਾਲ ਹੋਊਗਾ। ਹੁਣ ਕਬੱਡੀ ਇੱਕ ਬੜੀ ਪਵਿੱਤਰ ਜਿਹੀ ਖੇਡ ਮੰਨੀ ਜਾਂਦੀ ਸੀ ਪੰਜਾਬੀਆਂ ਦੀ, ਬੜੀ ਪੁਰਾਣੀ ਮਾਂ ਖੇਡ ਕਹਿੰਦੇ ਸੀ ਇਹਨੂੰ, ਹਨਾ।
ਹੂੰ
ਮਾਂ ਖੇਡ ਕਬੱਡੀ ਨੂੰ ਵੀ ਅੱਜ ਇਹਨਾਂ ਨੇ ਲਪੇਟੇ 'ਚ ਲੈ ਲਿਆ। ਕਬੱਡੀ ਦੀਆਂ ਟੀਮਾਂ ਦੇ ਸੌਦੇ ਹੁੰਦੇ ਆ, ਉਹਨਾਂ ਦਾ ਪੈਸਾ ਕੰਟਰੋਲ ਕਰਦੇ ਆ ਕੁਛ ਲੋਕ, ਉਹ ਪੈਸਾ ਵੱਡੇ ਲੋਕਾਂ ਤੱਕ ਪਹੁੰਚਦਾ, ਉਹੀ ਲੋਕ ਉਹਨੂੰ ਆਪਾਂ ਕਹਿ ਦਿੰਦੇ ਸਪਾਂਸਰ ਕਰਦੇ ਆ, ਫਾਈਨਾਂਸ ਕਰਦੇ ਆ, ਵੱਡੇ ਖਿਡਾਰੀਆਂ ਨੂੰ ਚੱਕਦੇ ਆ, ਕਲੱਬਾਂ 'ਚ ਲਿਆਉਂਦੇ।
ਹੂੰ
ਇਹ ਸਾਰਾ ਜਿਹੜਾ ਬੜਾ ਵੱਡਾ ਤਾਣਾ ਬਾਣਾ, ਉਹ ਇੱਕ ਦੂਜੇ ਦੀ ਖਿੱਚੋਤਾਣ ਹੋ ਜਾਂਦੀ ਹੈ ਕਿ ਇਹਨੇ ਮੇਰੀ ਖਿਡਾਰੀ ਨੇ ਗੱਲ ਨਹੀਂ ਮੰਨੀ ਜਾਂ ਇਸ ਬੰਦੇ ਨੇ ਐ ਨਹੀਂ ਕੀਤਾ, ਤਾਂ ਇਹ ਬਹੁਤ ਵੱਡਾ ਇੱਕ ਮਾਰਾਮਾਰੀ ਦਾ ਕਾਰਨ ਆ। ਰਹੀ ਗੱਲ ਤੁਸੀਂ ਗੱਲ ਕੀਤੀ ਸਿੱਧੂ ਮੂਸੇ ਵਾਲੇ ਦੀ, Deepsidhu ਦੀ, ਸੰਦੀਪ ਦੀ, ਨੰਗਲ ਅੰਬੀਆਂ ਵਾਲੇ ਦੀ।
ਹੂੰ
ਹੁੰਦਾ ਕੀ ਹੈ ਕਿ ਆਪਣੇ ਸਮਾਜ 'ਚ ਨਾ, ਜਿਵੇਂ ਆਪਾਂ ਉਹ ਗੱਲ ਕੀਤੀ ਹੈ ਵੀ ਪੰਜਾਬ ਨੂੰ ਘਾਟਾ ਪਾਉਣ ਵਾਲੀਆਂ ਚੀਜ਼ਾਂ, ਇਹਦੇ ਪਿੱਛੇ ਹੁਣ ਪਤਾ ਨਹੀਂ ਤਾਂ ਕਿਸੇ ਸਰਕਾਰ ਦਾ ਹੱਥ ਹੈ ਕਿ ਕੋਈ ਨਾਮੀ ਗੈਂਗ ਲੋਕ ਆ।
ਹੂੰ ਜੇ ਦੇਖਿਆ ਜਾਵੇ ਮਾਰ ਤਾਂ ਆਪਣੇ ਨੂੰ ਆਪਣੇ ਹੀ ਰਹੇ, ਇਹ ਹੈਗੇ ਤਾਂ ਉਹ ਵੀ ਪੰਜਾਬੀ ਆ ਮੁੰਡੇ।
ਇਹ ਪਤਾ ਕੀ ਆਪਾਂ ਸਾਜ਼ਿਸ਼ 'ਚ ਫਸ ਰਹੇ ਹਾਂ ਨਾ।
ਹਾਂ। ਹੂੰ
ਉਹਨਾਂ ਨੇ ਕੀ ਕਰਨਾ ਹੁੰਦਾ, ਜਿਹੜੇ ਲੋਕ ਇਹ ਕਰਵਾ ਰਹੇ, ਮੈਂ ਨਹੀਂ ਮੰਨਦਾ ਕਿ ਇਕੱਲੀ ਸਰਕਾਰ ਦੇ ਕਹਿਣ ਤੇ ਹੋ ਜਾਂਦਾ, ਲੋਕ ਵੀ ਵਿੱਚ ਸ਼ਾਮਲ ਹੁੰਦੇ ਆ ਤਾਂ ਕੋਈ ਕੰਮ ਹੁੰਦਾ, ਹਨਾ।
ਹੂੰ
ਸਰਕਾਰ ਸਿੱਧਾ ਆ ਕੇ ਕਿਸੇ ਨੂੰ ਨਹੀਂ ਮਾਰਦੀ, ਛੋਟ ਦੇ ਦਿੰਦੀ ਆ ਕਿਸੇ ਨੂੰ, ਰਿਐਲਿਟੀ ਦੇਤੀ ਯਾਰ ਵੀ ਚੱਲ ਤੈਨੂੰ ਕੋਈ ਨਹੀਂ ਫੜੂਗਾ ਜਾਂ ਕੁਛ ਇਦਾਂ ਦੀ ਗੱਲ ਹੋ ਗਈ। ਜਦੋਂ ਕੋਈ ਬੰਦਾ ਸਿਰ ਕੱਢਦਾ, ਕੋਈ ਦੁਨੀਆ 'ਚ ਮਸ਼ਹੂਰ ਹੁੰਦਾ ਪੰਜਾਬ ਦਾ ਬੰਦਾ, ਮੈਂ ਤਾਂ ਇਹ ਮੰਨਦਾ ਜਿਹੜਾ ਬੰਦਾ ਪੂਰਾ ਪੰਜਾਬ ਦਾ ਪਤਾ ਵੀ ਇਹ ਨਾਂ ਕੱਢੂਗਾ, ਜਾਂ ਕੋਈ ਪੰਜਾਬ ਦੇ ਹੱਕਾਂ ਦੀ ਜਾਂ ਕੋਈ ਚੰਗੀ ਸੱਚੀ ਇਨਸਾਫ ਦੀ ਗੱਲ ਕਰਦਾ, ਉਹ ਆਵਾਜ਼ ਨੂੰ ਦਬਾਉਣ ਵਾਸਤੇ ਟੈਲੈਂਟ ਨੂੰ ਨੱਪਣ ਵਾਸਤੇ ਵੀ ਇਸ ਜਗ੍ਹਾ ਦਾ ਕੋਈ ਨਾਂ ਨਾ ਆ ਜੇ ਕਿਸੇ ਗੱਲ 'ਚ ਪੰਜਾਬ ਦਾ, ਤਾਂ ਸਾਰਾ ਕੁਛ ਇਹ ਇੱਕ ਨਫ਼ਰਤ ਦਾ ਤੇ ਸਾਜ਼ਿਸ਼ ਦਾ ਹਿੱਸਾ ਮੰਨਦਾ ਮੈਂ ਤਾਂ ਇਹਨੂੰ।
ਹੂੰ
ਬਹੁਤ ਵੱਡੀ ਇਹ ਸਾਜ਼ਿਸ਼ ਹੈ ਪੰਜਾਬ ਨੂੰ ਕੁਚਲਣ ਦੀ। ਫਿਰ ਆਪਾਂ ਵੇਖਿਆ, ਹੋ ਸਕਦਾ ਤੁਹਾਡੀ ਤਾਂ ਉਮਰ ਛੋਟੀ ਹੈ, ਜਿਹੜਾ ਹਿਮਾਚਲ ਬਣਿਆ ਇਹ ਪੰਜਾਬ 'ਚੋਂ, ਪੰਜਾਬ ਦੇ ਇੰਨੇ ਕੁ ਟੋਟੇ ਕੀਤੇ ਗਏ, ਹਰਿਆਣੇ ਨੂੰ ਦੇ ਦਿਓ, ਰਾਜਸਥਾਨ ਨੂੰ ਦੇ ਦਿਓ, ਹੋਰ ਅਜੇ ਸਕੀਮਾਂ ਚੱਲੀ ਜਾਂਦੀਆਂ ਸਰਕਾਰ ਦੀਆਂ, ਜਾਣੀ ਢਾਹ ਲਾਈ ਆ ਹਰ ਪਾਸਿਓਂ।
ਹੂੰ ਹੂੰ ਢਾਹ ਮੈਨੂੰ ਲੱਗਦਾ ਇਹ ਵੀ ਵੱਡੀ ਲੱਗ ਰਹੀ ਹੈ ਵੀ ਪਹਿਲਾਂ ਮੈਂ ਵੀ ਉਹ ਉੱਥੇ ਜਦੋਂ ਇੰਡੀਆ ਹੁੰਦੇ ਸੀ, ਆਪਾਂ ਜਾਂਦੇ ਫੌਜ ਦੀ ਤੇ ਪੁਲਿਸ ਦੀ ਭਰਤੀਆਂ ਹੁੰਦੀਆਂ, ਇਹਦੇ 'ਚ ਵੀ ਆਪਣੇ ਕੋਟੇ ਸ਼ੁਰੂ ਤੋਂ ਹੀ ਘੱਟ ਰੱਖੇ ਗਏ ਆ। ਜਿਹੜਾ ਪੰਜਾਬੀਆਂ ਦੇ ਕੋਟੇ ਉਹ ਬਹੁਤ ਘੱਟ ਰਹੇ। ਇਹ ਵੀ ਇੱਕ ਮੇਰੇ ਹਿਸਾਬ ਨਾਲ ਨੁਕਸਾਨ ਪੈਦਾ ਕਰਦਾ ਜਦੋਂ ਹੁਣ ਬੇਰੁਜ਼ਗਾਰੀ ਵੱਧ ਜਾਂਦੀ ਉੱਥੇ।
ਇਹ ਜਿਹੜਾ ਬੇਰੁਜ਼ਗਾਰੀ ਆ ਨਾ, ਸਾਰੀਆਂ ਸਮੱਸਿਆਵਾਂ ਦੀ ਜੜ੍ਹ ਆ।
ਹੂੰ
ਜਦੋਂ ਬੰਦਾ ਵਿਹਲਾ ਹੁੰਦਾ, ਇੱਕ ਬੱਚਾ ਉਹ ਪੜ੍ਹ ਗਿਆ, ਉਹਨੇ 12-14 ਸਾਲ ਪੜ੍ਹਾਈ ਕੀਤੀ, ਉਹਨੂੰ ਰੁਜ਼ਗਾਰ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਫਿਰ ਉਹ ਨਾ ਇੱਧਰ ਉੱਧਰ ਭਟਕਦਾ, ਕਦੇ ਕਿਸੇ ਸੰਗੀ ਸਾਥੀ ਕੋਲੇ ਖੜਦਾ।
ਹੂੰ
ਹੁਣ ਸਾਰਾ ਦਿਨ ਤਾਂ ਉਹ ਮਾਂ ਪਿਓ ਕੋਲੇ ਨਹੀਂ ਨਾ ਬੈਠਾ ਰਹਿੰਦਾ ਜਾਂ ਆਪਣੇ ਭੈਣ ਭਾਈ ਕੋਲੇ, ਉਹਨੇ ਬਾਹਰ ਵੀ ਨਿਕਲਣਾ, ਸਮਾਜ 'ਚ ਵਿਚਰਨਾ ਉਹਨੇ, ਤਾਂ ਉਹ ਕੁਛ ਐਸੇ ਲੋਕਾਂ ਦੇ ਕਈ ਵਾਰੀ ਹੱਥ ਚੜ੍ਹ ਜਾਂਦਾ, ਉਹਦੇ ਕੋਲੇ ਆਪਦੇ ਦਿਲ ਦੀ ਗੱਲ ਦੱਸਦਾ, ਯਾਰ ਬੜੇ ਔਖੇ ਆ ਵੀ ਯਾਰ ਕੰਮ ਹੈ ਨਹੀਂ ਕੋਈ, ਪੜ੍ਹਾਈ ਕਿਸੇ ਕੰਮ ਨਹੀਂ ਆਈ। ਮਾਈਂਡਲੀ ਵੀ ਉਹ ਬੰਦਾ ਅਪਸੈਟ ਹੁੰਦਾ ਯਾਰ ਵੀ ਮੈਂ ਇੰਨੇ ਸਾਲ ਮਿਹਨਤ, ਸਾਰੇ ਬੱਚੇ ਨਹੀਂ ਹੁੰਦੇ, ਚਲੋ 2-4 ਹੋਣਗੇ, 5 ਹੋਣਗੇ ਜਿਹੜੇ ਨਹੀਂ ਮਿਹਨਤ ਨਾਲ ਪੜ੍ਹਦੇ, ਅਦਰਵਾਈਜ਼ ਅੱਜ ਕੱਲ੍ਹ ਹਰ ਬੱਚੇ ਨੂੰ ਪਤਾ, ਹਰ ਬੱਚਾ ਬੜੀ ਮਿਹਨਤ ਨਾਲ ਉਹਨੂੰ ਪਤਾ ਹੁੰਦਾ ਯਾਰ ਮੇਰਾ ਮਾਂ ਪਿਓ ਖਰਚਾ ਕਰ ਰਿਹਾ ਨਾ, ਤਾਂ ਉਹ ਬੜੀ ਦਿਲ ਲਾ ਕੇ ਮਿਹਨਤ ਲਾ ਕੇ ਪੜ੍ਹਾਈ ਕਰਦਾ, ਮੀਂਹ ਹਨੇਰੀ 'ਚ ਵੀ ਸਕੂਲ ਜਾਂਦਾ ਹੈ ਨਾ।
ਹੂੰ
ਅਤੇ ਉਹ ਜਦੋਂ ਪੜ੍ਹਾਈ ਉਹਦੀ ਕਿਸੇ ਕੰਮ ਨਹੀਂ ਨਾ ਆਉਂਦੀ, ਜਦੋਂ ਤੁਸੀਂ ਕਿਸੇ ਕੰਮ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਤੁਸੀਂ ਪੈਸਾ ਖਰਚ ਕੀਤਾ ਜਾਂ ਟਾਈਮ ਦਿੱਤਾ ਉਸ ਚੀਜ਼ ਨੂੰ, ਜਦੋਂ ਉਹਦਾ ਸਹੀ ਰਿਜ਼ਲਟ ਤੁਹਾਡੇ ਫੇਵਰ 'ਚ ਨਹੀਂ ਆਉਂਦਾ ਤਾਂ ਤੁਹਾਨੂੰ ਪਰੇਸ਼ਾਨੀ ਹੁੰਦੀ ਹੈ ਮਾਨਸਿਕ ਤੌਰ 'ਤੇ। ਉਹ ਪਰੇਸ਼ਾਨੀ ਤੁਸੀਂ ਕਈ ਵਾਰੀ ਅੰਦਰੇ ਅੰਦਰ ਲੈ ਕੇ ਘੁੰਮੀ ਜਾਂਦੇ ਤੇ ਉਹਦਾ ਹੱਲ ਲੱਭਦੇ ਹੁੰਦੇ ਹੋ ਕਿ ਯਾਰ ਇਹਦਾ ਹੁਣ ਹੱਲ ਕੀ ਹੈ, ਵੀ ਜੇ ਹੋਰ ਤਾਂ ਕੁਝ ਹੋ ਹੀ ਨਹੀਂ ਰਿਹਾ। ਮੰਨ ਲਓ ਨੌਕਰੀ ਵਾਸਤੇ, ਚੰਗੇ ਰੁਜ਼ਗਾਰ ਵਾਸਤੇ ਤੁਸੀਂ ਪੜ੍ਹਾਈ ਕੀਤੀ, ਉਹ ਤੁਹਾਨੂੰ ਨਹੀਂ ਮਿਲਿਆ, ਤਾਂ ਉਹਦਾ ਹੱਲ ਕੀ ਹੈ? ਤੁਸੀਂ ਉਹਦਾ ਹੱਲ ਮੇਨ ਤੁਹਾਡੀ ਸਮੱਸਿਆ ਪੈਸਾ, ਅੱਜ ਇਨਸਾਨ ਦੀ ਮੁੱਖ ਲੋੜ ਆ ਪੈਸਾ।
ਹੂੰ ਹੂੰ
ਜਦੋਂ ਪੈਸਾ ਨਹੀਂ ਮਿਲਦਾ ਕਿਤੋਂ ਆਉਂਦਾ, ਬੰਦਾ ਬੇਰੁਜ਼ਗਾਰ ਆ, ਤਾਂ ਉਹ ਇੱਧਰ ਉੱਧਰ ਭਟਕਦਾ, ਫਿਰ ਉਹ ਭਟਕਦਾ ਹੋਇਆ ਕਿਸੇ ਨਾ ਕਿਸੇ ਗਲਤ ਅਨਸਰ ਦੇ ਹੱਥੀਂ ਚੜ੍ਹ ਜਾਂਦਾ, ਜਿਹੜੇ ਲੋਕ ਉਹਨੂੰ ਵਰਤਦੇ ਆ। ਵੇਖੋ ਜਵਾਨ ਉਮਰ ਆ, ਸਾਰਾ ਕੁਝ ਉਹ ਕਰ ਸਕਦਾ, ਇੱਕ ਉਮਰ ਬੜਾ ਮੈਟਰ ਕਰਦੀ ਹੈ ਨਾ। ਇੱਕ ਬੰਦਾ 20-25 ਸਾਲ ਦਾ ਕਿਸੇ ਕੰਮ 'ਚ ਆ ਜਾਂਦਾ ਨਾ, ਤਾਂ ਉਹ ਕੁਝ ਵੀ ਕਰ ਸਕਦਾ, ਉਹਨੂੰ ਕਿਹੜੇ ਪਾਸੇ ਤੁਸੀਂ ਮਰਜ਼ੀ ਲਾ ਲਓ।
ਨਹੀਂ, ਤੁਹਾਡੇ ਹਿਸਾਬ ਨਾਲ ਫਿਰ ਪੈਸਾ ਮੌਤ ਨਾਲੋਂ ਜ਼ਿਆਦਾ ਜ਼ਰੂਰੀ ਹੋ ਗਿਆ ਵੀ ਅਗਲੇ ਦੀ ਜਾਨ ਲੈ ਲਓ?
ਅਸਲ ਉਦੋਂ ਪਤਾ ਹੀ ਨਹੀਂ ਹੁੰਦਾ, ਜਦੋਂ ਬੰਦਾ ਫਸਦਾ ਨਾ, ਉਹਨੂੰ ਇਸ ਚੀਜ਼ ਦਾ ਇੰਨਾ ਅੰਜਾਮ ਦਾ ਪਤਾ ਹੀ ਨਹੀਂ ਹੁੰਦਾ।
ਹੂੰ
ਬਹੁਤ ਘੱਟ ਲੋਕ ਹੁੰਦੇ ਜਿਨ੍ਹਾਂ ਨੂੰ ਪਤਾ ਹੁੰਦਾ, ਜਿਨ੍ਹਾਂ ਨੂੰ ਪਤਾ ਹੁੰਦਾ ਉਹ ਬੈਕ ਤੇ ਬੈਠੇ ਹੁੰਦੇ, ਉਹ ਫਰੰਟ ਤੇ ਨਹੀਂ ਆਉਂਦੇ।
ਹੂੰ
ਇਹ ਵੀ ਇੱਕ ਗੱਲ ਹੈ, ਪੁਆਇੰਟ ਹੈ ਕਿ ਜਿਹੜੇ ਲੋਕਾਂ ਨੂੰ ਪਤਾ ਕਿ ਇਹਦਾ ਅੰਜਾਮ ਕੀ, ਉਹ ਖੁਦ ਫਰੰਟ ਤੇ ਨਹੀਂ ਆਉਂਦੇ, ਉਹ ਬੈਕ ਤੇ ਰਹਿੰਦੇ, ਪੈਸਾ ਉਹ ਵੱਧ ਕਮਾਉਂਦੇ ਆ, ਉਹ ਵਰਤਦੇ ਆ ਉਹਨਾਂ ਮੁੰਡਿਆਂ ਨੂੰ।
ਵਰਤਿਆ ਉਹਨਾਂ ਨੂੰ ਜਾਂਦਾ ਜਿਹੜੇ ਵਿੱਚ ਆਉਂਦੇ।
ਹਾਂ, ਹੁਣ ਤੁਸੀਂ ਇਹ ਲਾਓ ਹਿਸਾਬ, ਅੱਤਵਾਦ ਰਿਹਾ ਪੰਜਾਬ ਦੇ ਵਿੱਚ, ਚਲੋ ਲਹਿਰ ਕਿਸੇ ਪਾਸੇ ਨੂੰ ਗਈ ਕਿਵੇਂ ਸੀ, ਦੋਵਾਂ ਪਾਸਿਆਂ ਨੁਕਸਾਨ ਆਪਣਾ ਹੋਇਆ।
ਹੂੰ ਹਾਂ।
ਜਵਾਨੀ ਨੂੰ ਘਟਾਉਣਾ, ਜਵਾਨੀ ਨੂੰ ਖਤਮ ਕਰਨ ਵਾਲਾ ਇੱਕ ਕੰਮ ਹੈ। ਪਹਿਲਾਂ ਜੇ ਪੰਜਾਬ ਪੁਲਿਸ ਦੇ ਵਿੱਚ ਨੌਜਵਾਨ ਸੀ ਜਾਂ ਫੌਜ ਦੇ ਵੀ, ਫੌਜ ਵੀ ਲਾਈ ਰੱਖੀ ਕੁਛ ਦੇਰ ਪੰਜਾਬ ਦੇ ਵਿੱਚ ਜਦੋਂ ਅੱਤਵਾਦ ਬਹੁਤ ਹੀ ਜ਼ਿਆਦਾ ਸੀ। ਜੇ ਪਿੰਡਾਂ ਦੇ ਵਿੱਚ ਕੋਈ ਮਾਰਿਆ ਜਾਂਦਾ ਸੀ ਤਾਂ ਉਹ ਵੀ ਤਾਂ ਆਪਣਾ ਪੰਜਾਬ ਦਾ ਹੀ ਸੀ।
ਹੂੰ।
ਜੇ ਕੋਈ ਪੁਲਿਸ ਮੁਲਾਜ਼ਮ ਮਾਰਿਆ ਗਿਆ, ਕੋਈ ਸੁਰੱਖਿਆ ਕਰਮਚਾਰੀ ਮਾਰਿਆ ਗਿਆ, ਉਹ ਵੀ ਆਪਣਾ ਹੀ ਆ।
ਉਹ ਵੀ ਪੰਜਾਬ ਦਾ ਸੀ।
ਤਾਂ ਘਾਟਾ ਮੁੜ ਘੁੜ ਕੇ ਪੰਜਾਬ ਦਾ ਹੀ ਆ। ਇਹ ਕੋਈ ਪਤਾ ਨਹੀਂ ਗਿਣੀ ਮਿੱਥੀ ਵੱਡੀਆਂ ਸਰਕਾਰਾਂ ਦੀ ਕੋਈ ਚਾਲ ਆ ਕਿ ਸਾਡੀ ਬਦਕਿਸਮਤੀ ਕਹਿ ਲਈਏ ਅਸੀਂ ਇਹਨੂੰ।
ਉਹੀ ਹੈ ਨਾ, ਜੇ ਦੇਖਿਆ ਜਾਵੇ ਤਾਂ ਪਹਿਲਾਂ ਪੰਜਾਬ ਨੂੰ ਨਸ਼ੇ ਤੇ ਲਾਇਆ ਗਿਆ, ਫਿਰ ਬਾਹਰ ਇੰਨੀ ਰੁਝਾਨ ਇੰਨਾ ਕਰਤਾ ਕਿ ਜਿਹੜੀ ਜਵਾਨੀ ਉਹ ਬਾਹਰ ਆ ਕੇ ਬਹਿ ਗਈ।
ਬਿਲਕੁਲ।
ਠੀਕ ਹੈ, ਅੱਜ ਜਿਹੜੇ ਇੱਥੇ ਆ ਉਹ ਵੀ ਲੋਚਦੇ ਅਸੀਂ ਪੰਜਾਬ ਜਾਈਏ, ਪਰ ਜੇ ਪੰਜਾਬ ਨਹੀਂ ਉਹ ਦੇਖਦੇ ਆ ਤੇ ਅੱਜ ਪੰਜਾਬ ਦਾ ਮਾਹੌਲ ਠੀਕ ਨਹੀਂ ਲੱਗਦਾ ਉਹਨਾਂ ਨੂੰ।
ਡਰ ਆ ਨਾ ਇੱਕ ਮਨ 'ਚ ਡਰ ਆ ਦੋਵਾਂ ਚੀਜ਼ਾਂ ਦਾ ਵੀ, ਇੱਕ ਤਾਂ ਉੱਥੇ ਕਰਾਂਗੇ ਕੀ।
ਹੂੰ। ਹੂੰ।
ਸਭ ਤੋਂ ਪਹਿਲਾਂ ਜਿਹੜਾ ਇਨਸਾਨ ਸੋਚਦਾ ਨਾ, ਇਨਸਾਨ ਡਰ ਵਾਲੇ ਪਾਸੇ ਬਾਅਦ 'ਚ ਜਾਂਦਾ ਹੁੰਦਾ।
ਹੂੰ।
ਇਨਸਾਨ ਸਭ ਤੋਂ ਪਹਿਲਾਂ ਸੋਚਦਾ ਵੀ ਮੈਂ ਉੱਥੇ ਕਰੂੰਗਾ ਕੀ। ਜੇ ਉੱਥੇ ਕਰੂੰਗਾ ਕੁਛ ਤਾਂ ਕਿਸੇ ਨੇ ਕਰਨ ਨਹੀਂ ਦੇਣਾ। ਫਿਰ ਆਉਂਦੀ ਆ ਡਰ ਵਾਲੀ ਗੱਲ ਕਿ ਉੱਥੇ ਯਾਰ ਨਿੱਕੀ ਜਿਹੀ ਕਿਸੇ ਨਾਲ ਗੱਲ ਹੋ ਜੇ। ਹੁਣ ਤੁਸੀਂ ਵੇਖਿਆ ਹੋਣਾ ਆਪਣੇ ਲੋਕ ਤਾਂ ਯਾਰ ਜੇ ਰਾਹ ਦੇਣ ਪਿੱਛੇ ਲੜ ਪੈਣ ਕਿਸੇ ਨਾਲ ਤਾਂ ਹੋ ਸਕਦਾ ਆ ਕੇ ਕਿਸੇ ਨੂੰ ਮਾਰ ਦੇਣ। ਅੱਜ ਉੱਥੇ ਹਾਲਾਤ ਇਹ ਆ, ਕਿਸੇ ਨੂੰ ਰਾਹ ਦੇਣ ਪਿੱਛੇ ਲੜ ਪੈਣ ਨਾ, ਜਾਂ ਕੋਈ ਛੋਟੀ ਮੋਟੀ ਗੱਲ ਤੇ ਝਗੜਾ ਹੋ ਜੇ ਤਾਂ ਮਾਰਾ ਮਾਰੀ ਤੇ ਲੋਕ ਉਤਰ ਆਉਂਦੇ ਆ।
ਹੂੰ।
ਸਬਰ ਸੰਤੋਖ ਆਪਣੇ ਲੋਕਾਂ 'ਚ ਵੀ ਘਟਿਆ। ਉਹਦੇ ਹੋਰ ਵੀ ਕਾਰਨ ਆ, ਅਸੀਂ ਆਪਣੇ ਮੁੱਢ ਨਾਲੋਂ ਟੁੱਟ ਗਏ, ਅਸੀਂ ਗੁਰੂ ਦੀ ਸਿੱਖਿਆ ਤੇ ਨਹੀਂ ਚੱਲਦੇ, ਅਸੀਂ ਵੱਡਿਆਂ ਕੋਲੇ ਤਾਂ ਬਹਿੰਦੇ ਹੀ ਨਹੀਂ। ਇੱਕ ਹੋਰ ਸਭ ਤੋਂ ਵੱਡਾ ਕਾਰਨ ਜਿਹੜਾ ਇਹ ਮੋਬਾਈਲ ਤੇ ਇੰਟਰਨੈਟ ਆ ਨਾ, ਜਾਂ ਟੈਲੀਵਿਜ਼ਨ ਆ, ਇਹਨਾਂ 'ਚ ਸਾਨੂੰ ਵਿਖਾਇਆ ਹੀ ਇਹੋ ਕੁਛ ਜਾਂਦਾ। ਅਸੀਂ ਫਾਲੋ ਕਿਹਨਾਂ ਨੂੰ ਕਰਦੇ? ਸਾਡੇ ਬੱਚੇ ਅੱਜ ਉਹ ਵੇਖਣਗੇ ਯਾਰ ਆਹ ਕਲਾਕਾਰ ਕਿਵੇਂ ਹੈ, ਹਨਾ, ਇਹਦੀ ਰਹਿਣੀ ਸਹਿਣੀ ਕਿਹੋ ਜਿਹੀ ਆ। ਫਿਲਮਾਂ ਹੀ ਤੁਸੀਂ ਆਮ ਵੇਖੋ ਧਿਆਨ ਨਾਲ, ਇਹੋ ਜਿਹੀਆਂ ਆ ਗਈਆਂ, ਪੁਲਿਸ ਦੇ ਗਲ ਪੈਂਦੇ ਦੀਆਂ ਫਿਲਮਾਂ 'ਚ ਆਮ ਤੁਹਾਨੂੰ ਸੀਨ ਆਉਂਦੇ ਆ, ਪੁਲਿਸ ਵਾਲਿਆਂ ਨੂੰ ਬੰਦੇ ਕੁੱਟ ਦਿੰਦੇ ਸ਼ਰੇਆਮ ਸੜਕ ਤੇ।
ਹੂੰ।
ਤਾਂ ਉਹ ਨੌਜਵਾਨ ਪੀੜ੍ਹੀ ਦੇ ਦਿਮਾਗ ਤੇ ਕੀ ਅਸਰ ਕਰ।
ਨਹੀਂ, ਫਿਰ ਉਹ ਜਿਹੜੇ ਪੁਰਾਣੇ ਸੀਗੇ ਉਹਨਾਂ ਦਾ ਰੋਲ ਮਾਡਲ ਕੀ ਹੁੰਦਾ ਸੀਗਾ?
ਉਹਨਾਂ ਦਾ ਰੋਲ ਮਾਡਲ ਸੀ ਆਪਣੇ ਪੁਰਾਣੇ ਸੂਰਬੀਰ ਯੋਧੇ ਜਾਂ ਆਪਣੀ ਹੀ ਪੀੜ੍ਹੀ ਦਾ ਕੋਈ ਵੱਡਾ ਵਡੇਰਾ ਜਿਹਨੇ ਕੋਈ ਚੰਗੀ ਕਾਮਯਾਬੀ ਕੀਤੀ, ਉਹਦੀ ਗੱਲ ਉਹਨੂੰ ਸੁਣਾਈ ਜਾਂਦੀ ਸੀ ਕਿ ਆਹ ਵੇਖੋ ਤੇਰਾ ਪੜਦਾਦਾ ਸੀ, ਉਹਨੇ ਐਂ ਕੀਤਾ, ਆਹ ਆਪਣੇ ਪਿੰਡ ਦਾ ਫਲਾਨਾ ਬੰਦਾ ਸੀ ਜਾਂ ਨਾਲ ਦੇ ਪਿੰਡ ਦਾ ਫਲਾਨਾ।
ਜੇ ਦੇਖਿਆ ਜਾਵੇ ਤਾਂ ਇਹਨਾਂ ਨੇ ਫਿਰ ਪਹਿਲਾਂ ਤੋਂ ਹੀ ਸਾਨੂੰ ਤਾਂ ਮੋੜ ਲਿਆ ਸੀਗਾ। ਹਰੀ ਸਿੰਘ ਨਲੂਏ ਪੜ੍ਹਾਉਣ ਦੀ ਬਜਾਏ ਇਹਨਾਂ ਨੇ ਮਿਰਜ਼ਾ ਸਾਹਿਬਾ ਪੜ੍ਹਾਉਣੀਆਂ ਸ਼ੁਰੂ ਕਰਤੀਆਂ ਉੱਥੇ।
ਬੜੀ ਬੜੀ ਅੱਛੀ ਗੱਲ ਤੂੰ ਕੀਤੀ ਆ। ਪਤਾ ਕੀ ਹੈ, ਹੁਣ ਗੀਤ, ਕਿੱਸੇ, ਕਹਾਣੀਆਂ ਕਿਹਨਾਂ ਦੇ ਸੁਣਾਏ ਗਏ ਸਾਨੂੰ?
ਹੂੰ।
ਆਸ਼ਕ ਮਜਾਜ ਲੋਕਾਂ ਦੇ, ਜਿਨ੍ਹਾਂ ਨੇ ਉਹ ਵੇਖੋ ਅੱਜ ਆਪਾਂ ਆਪਸ ਵਿੱਚ ਬੈਠੇ ਆ, ਕੋਈ ਇਹ ਕੋਈ ਏਡੀ ਚੰਗੀ ਗੱਲ ਤਾਂ ਹੈ ਨਹੀਂ ਨਾ ਕਿ ਯਾਰ ਕਿਸੇ ਕੁੜੀਆਂ ਦੇ ਮੁੰਡਿਆਂ ਦੇ ਹੀ ਕਿੱਸੇ ਸੁਣਾਈ ਜਾ।
ਫਿਰ ਉਹ ਕੌਮ ਦਾ ਘਾਟਾ ਹੀ ਹੋਣਾ ਨਾ ਉੱਥੇ ਤਾਂ,
ਬਿਲਕੁਲ ਬਿਲਕੁਲ।
ਇਹ ਚੀਜ਼ ਸੋਚਿਆ ਜਾਵੇ ਤਾਂ ਫਿਰ।
ਘਾਟਾ ਇੱਕ ਤਰ੍ਹਾਂ ਦਾ ਮਨ ਬਦਲ ਦੇਣਾ ਕਿਸੇ ਦਾ, ਇੱਕ ਮਨ ਨੇ ਜਾਣਾ ਚੰਗੇ ਪਾਸੇ, ਇੱਕ ਮਨ ਨੂੰ ਮੋੜਤਾ ਪੁੱਠੇ ਪਾਸੇ।
ਹੂੰ। ਉਹੀ ਹੈ ਨਾ, ਕਿੱਥੇ ਸੂਰਬੀਰਾਂ ਦੀਆਂ ਕਹਾਣੀਆਂ ਤੇ ਜੋਸ਼ ਪੈਦਾ ਕਰਦੇ ਸੀ ਤੇ ਮੁੜ ਕੇ ਉਹਨਾਂ ਨੂੰ ਹੀਰ ਰਾਂਝਾ, ਮਿਰਜ਼ਾ ਸਾਹਿਬਾ ਪੜ੍ਹਾ ਪੜ੍ਹਾ ਕੇ ਲੋਕਾਂ ਦੇ ਖੂਨ ਬਦਲੇ ਗਏ, ਮਾਈਂਡ ਡਿਵਰਟ ਕੀਤੇ ਗਏ।
ਉਹ ਹਰ ਵੇਲੇ ਨਾ ਵਿਹਲੜਪੁਣਾ, ਹਰ ਵੇਲੇ ਸੱਜ ਧੱਜ ਕੇ ਰਹਿਣਾ, ਬੰਦਿਆਂ 'ਚ ਮੈਂਟੈਲਿਟੀ ਜੀ ਆ ਗਈ ਹੌਲੀ ਹੌਲੀ ਕਿ ਨਹੀਂ ਯਾਰ ਸੋਹਣੇ ਸੁਨੱਪੇ ਬਣ ਕੇ ਰਹੀਏ, ਇਹਨਾਂ ਕੰਮਾਂ 'ਚ ਤਾਂ ਹੀ ਖਰੇ ਵੀ ਕੋਈ ਗਰੋਥ ਆ ਜਾਂ ਆਪਾਂ ਨੂੰ ਕੁਛ ਚੰਗਾ ਮਿਲੂ, ਹਨਾ।
ਹੂੰ
ਜਾਂ ਇਹ ਪੰਜਾਬੀ 'ਚ ਕਹਿ ਲਈਏ ਕਿ ਯਾਰ ਕੋਈ ਕੁੜੀ ਬੁੜੀ ਸਾਡੇ ਵੱਲ ਝਾਕੂ। ਇਹੋ ਹਾਲ ਕੁੜੀਆਂ ਦਾ ਕਰਤਾ, ਕੁੜੀਆਂ ਨੂੰ ਫੈਸ਼ਨੇਬਲ ਬਣਾਤਾ, ਇਹ ਵਿਖਾਇਆ ਗਿਆ ਸਾਰਾ ਕੁਛ ਨੈੱਟ ਦੇ ਥਰੂ, ਮੰਨ ਲਾ ਟੈਲੀਵਿਜ਼ਨ ਦੇ ਉੱਤੇ ਭੜਕਾਊ ਕੱਪੜੇ ਸਿਖਾਏ ਗਏ ਬੱਚਿਆਂ ਨੂੰ। ਪਿੰਡਾਂ 'ਚ ਔਰਤਾਂ ਸਿਰ ਤੋਂ ਚੁੰਨੀ ਨਹੀਂ ਸੀ ਲਹਿਣ ਦਿੰਦੀਆਂ, ਨਹੀਂ ਨਾ ਲਹਿਣ ਦਿੰਦੀਆਂ ਸੀ। ਅੱਜ ਕੀ ਹੈ, ਉਹੀ ਕੁੜੀਆਂ ਸਾਡੇ ਪੰਜਾਬ ਦੀਆਂ ਹੀ ਆ, ਵਾਲ ਕਟਾ ਕੇ ਤੁਰੀਆਂ ਫਿਰਦੀਆਂ। ਤਾਂ ਕਿੱਥੋਂ ਇਹ ਕਿਹਨੇ ਦੱਸਿਆ ਉਹਨਾਂ ਨੂੰ? ਜਾਂ ਤਾਂ ਉਹਨਾਂ ਨੇ ਕਿਤੋਂ ਵੇਖਿਆ ਜਾਂ ਸੁਣਿਆ, ਦੋ ਹੀ ਗੱਲਾਂ ਹੁੰਦੀਆਂ।
ਹੂੰ
ਇਨਸਾਨ ਦੇ ਦੋ ਸਰੋਤ ਆ, ਵੇਖਣਾ ਤੇ ਸੁਣਨਾ।
ਹੂੰ
ਤਾਂ ਅੱਜ ਨਿਘਾਰ ਆਇਆ ਇਹਨਾਂ ਸਾਡੀਆਂ ਸਾਰੀਆਂ ਚੀਜ਼ਾਂ 'ਚ। ਰਹੀ ਗੱਲ ਜਿਹੜਾ ਆਪਣਾ ਵਿਸ਼ਾ ਸੀ ਕਿ ਹੋ ਕੀ ਰਿਹਾ, ਇਹਦੇ ਕਾਰਨ ਕਈ ਹੈ। ਮੇਨ ਕਾਰਨ ਅੱਗੇ ਵੀ ਆਪਾਂ ਡਿਸਕਸ ਕੀਤੀ ਵੀ ਇਹਦਾ ਮੇਨ ਕਾਰਨ ਆ ਪੈਸਾ।
ਹੂੰ ਹੂੰ
ਚਲੋ ਪੈਸੇ ਨੂੰ ਵੀ ਇੱਕ ਪਾਸੇ ਰੱਖ ਜਾਵੇ, ਉਹਦੇ ਬਾਅਦ ਆ ਕਿ ਯਾਰ ਮੇਰਾ ਨਾਂ ਚੱਲੇ। ਜਿਵੇਂ ਗੀਤਾਂ ਗਾਣਿਆਂ 'ਚ ਵੀ ਅੱਜ ਕੱਲ੍ਹ ਦਾ ਜੱਟ ਦਾ ਨਾਂ ਚੱਲਦਾ ਜੀ, ਜੱਟ ਫਲਾਨਾ ਕਰਦਾ।
ਇਹ ਤੁਹਾਨੂੰ ਨਹੀਂ ਲੱਗਦਾ ਜਿਹੜੇ ਜੇਲ੍ਹਾਂ 'ਚ ਬਹਾਏ ਵੇ ਆ, ਜਿਨ੍ਹਾਂ ਦਾ ਇਹ ਨਾਂ ਲੈ ਕੇ ਆਪਾਂ ਸੁਣ ਲੈਂਦੇ ਆ, ਬਿਸ਼ਨੋਈ ਦਾ ਨਾਂ ਲੈ ਤਾ ਇੱਥੇ ਜੀ, ਪਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਉਹਨਾਂ ਦਾ ਸਿਰਫ ਨਾਂ ਯੂਜ਼ ਹੋ ਰਿਹਾ, ਕਰ ਕੋਈ ਹੋਰ ਰਿਹਾ?
ਹੁਣ ਜੇਲ੍ਹ 'ਚੋਂ ਆ ਕੇ ਤਾਂ ਉਹਨਾਂ ਨੇ ਕਰ ਨਹੀਂ ਦੇਣਾ ਆਪ, ਹਨਾ। ਜਾਂ ਤਾਂ ਉਹਨਾਂ ਦੇ ਲਿੰਕ ਆ, ਬਾਹਰ ਬੰਦੇ ਉਹਨਾਂ ਦੇ ਬੈਠੇ ਆ, ਉਹਨਾਂ ਨੂੰ ਉਹ ਹੁਕਮ ਦਿੰਦੇ ਆ।
ਉਹੀ ਹੈ ਨਾ, ਫਿਰ ਉਹ ਲਿੰਕ ਕਿਹਦੇ ਥਰੂ ਆ ਸੋਚਿਆ ਜਾਵੇ ਤਾਂ।
ਸਾਰੀ ਕਾਨੂੰਨ ਦੀ ਕਮਜ਼ੋਰੀ ਆ। ਮੈਂ ਤੈਨੂੰ ਅੱਗੇ ਸ਼ੁਰੂ 'ਚ ਵੀ ਕਿਹਾ ਵੀ ਜੇ ਕਾਨੂੰਨ ਸਖਤ ਹੋਵੇ ਨਾ, ਤੇ ਕਹਿੰਦੇ ਆ ਵੀ ਕਿਸੇ ਮੰਦਿਰ ਦੇ ਬਾਹਰੋਂ ਕੋਈ ਚੱਪਲਾਂ ਨਹੀਂ ਚੱਕ ਸਕਦਾ, ਗੁਰਦੁਆਰੇ ਦੇ ਬਾਹਰੋਂ ਡਰ ਹੋਊਗਾ ਉਹਨੂੰ।
ਹੂੰ ਹੂੰ
ਮਹਾਰਾਜੇ ਰਣਜੀਤ ਸਿੰਘ ਦਾ ਰਾਜ ਐਵੇਂ ਨਹੀਂ ਲੋਕ ਯਾਦ ਕਰਦੇ, ਕਹਿੰਦੇ ਨਾ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਛੱਡਤਾ ਸੀ। ਇਮਾਨਦਾਰੀ ਇੰਨੀ ਸੀ ਲੋਕਾਂ 'ਚ, ਡਰ ਹੀ ਇੰਨਾ ਸੀ ਵੀ ਯਾਰ ਜੇ ਕਿਸੇ ਨੇ ਗਲਤ ਕੰਮ ਕੀਤਾ ਤਾਂ ਵੀ ਆਹ ਹੋਊਗਾ। ਉਹਦੇ ਕੁੱਤੇ ਦੇ ਗਲ 'ਚੋਂ ਕੈਂਠਾ ਨਹੀਂ ਸੀ ਕਿਸੇ ਨੇ ਲਾਹਿਆ। ਅੱਜ ਤੁਹਾਡੇ ਆਪਣੇ ਗਲਾਂ 'ਚੋਂ ਚੈਨੀਆਂ ਤੇ ਸਭ ਕੁਝ ਖਿੱਚ ਲੈਂਦੇ ਆ ਲੋਕ, ਹਨਾ।
ਹੂੰ
ਹੁਣ ਫਰਕ ਕਿੱਥੇ ਆ? ਉਦੋਂ ਰਾਤ ਨੂੰ ਨਹੀਂ ਲਾਹਿਆ ਕਿਸੇ ਨੇ, ਅੱਜ ਬੁੜੀਆਂ ਦਿਨੇ ਪਾ ਕੇ ਜਾਂਦੀਆਂ ਤਾਂ ਕਿਸੇ ਦੀ ਚੈਨੀ ਖੋਹ ਲਈ ਕਿਸੇ ਨੇ, ਕਿਸੇ ਦਾ ਕੋਈ ਹੋਰ ਸਮਾਨ ਖੋਹ ਲਿਆ, ਪੈਸਾ, ਫੇਰ ਮਾਰ ਦਿੰਦੇ ਆ।
ਅੱਜ ਤਾਂ ਗਲਾ ਵੱਢਣ ਤੱਕ ਜਾਂਦੇ ਹੁਣ ਤਾਂ।
ਬਹੁਤ ਕੁਝ ਹੁੰਦਾ, ਰਾਤ ਨੂੰ ਘੇਰ ਲੈਂਦੇ ਆ, ਕਿਸੇ ਦੇ ਕਿਰਚ ਮਾਰਤੀ।
ਹੂੰ ਹੂੰ
ਉਹ ਨਸ਼ੇ ਨੇ ਫਿਰ ਹੋਰੂ ਆ ਨਾ। ਨਸ਼ਾ ਵੇਖ ਵੇਖ ਕੇ ਆਮ ਉਹ ਲੋਕ ਵੀ ਮੁੰਡੇ ਲੱਗ ਗਏ ਵੇਖੋ ਵੇਖ, ਜਿਨ੍ਹਾਂ ਤੋਂ ਉਹਨੂੰ ਅਫੋਰਡ ਕਰਨ ਦੀ ਕੈਪੇਬਿਲਿਟੀ ਹੈ ਨਹੀਂ ਉਹਨਾਂ 'ਚ, ਉਹਨੂੰ ਕਰ ਹੀ ਨਹੀਂ ਸਕਦੇ ਸੀ ਉਹ, ਉਹਨਾਂ ਨੇ ਸ਼ੁਰੂ ਕਰ ਲਿਆ।
ਹੂੰ ਹੂੰ
ਹੁਣ ਉਹਨਾਂ ਤੋਂ ਪੂਰਾ ਨਹੀਂ ਆਉਂਦਾ। ਫਿਰ ਜਦੋਂ ਕੋਈ ਚੀਜ਼ ਪੂਰੀ ਨਹੀਂ ਆਉਂਦੀ, ਫਿਰ ਉਹਦਾ ਉਲਟਾ ਰਾਹ ਲੱਭਣਾ ਸ਼ੁਰੂ ਕੀਤਾ ਜਾਂਦਾ, ਕਿਉਂਕਿ ਨਸ਼ਾ ਤਾਂ ਉਹਦੀ ਮਜਬੂਰੀ ਬਣ ਗਿਆ।
ਹੂੰ
ਫਿਰ ਉਹ ਕ੍ਰਾਈਮ ਤਾਂ ਹੀ ਵੱਧਦਾ। ਸਾਰਿਆਂ ਦਾ ਜਨਮਦਾਤਾ ਇਹ ਨਸ਼ਾ। ਹੁਣ ਬੰਦਾ ਮਾਰਤਾ ਕਿਸੇ ਨੇ ਲੁੱਟ ਖੋਹ ਦੇ ਇਰਾਦੇ ਨਾਲ, ਪਰ ਉਹ ਲੁੱਟ ਖੋਹ ਕਰਨੀ ਉਹਨੇ ਕਾਹਦੇ ਵਾਸਤੇ ਸੀ? ਆਪਦੇ ਨਸ਼ੇ ਦੀ ਪੂਰਤੀ ਵਾਸਤੇ।
ਹੂੰ
ਤਾਂ ਫਿਰ ਮੇਨ ਕਾਰਨ ਤਾਂ ਨਸ਼ਾ ਹੋਇਆ ਨਾ। ਗੈਂਗਵਾਰ ਵੀ ਸਾਰੀ ਇੱਥੋਂ ਬਣੀ ਹੈ। ਨਸ਼ਾ ਵਿਕਦਾ, ਦੂਜਾ ਬੰਦਾ ਕਹਿੰਦਾ ਮੇਰਾ ਵੱਧ ਵਿਕੇ, ਇਹ ਕਹਿੰਦਾ ਮੇਰਾ ਵੱਧ ਵਿਕੇ।
ਹੂੰ
ਪੈਸੇ ਦੀ ਹੋੜ ਨੇ ਐਵੇਂ ਹੀ ਖਿਡਾਰੀ ਖਰੀਦੇ ਵੇ ਇਹਨਾਂ ਦੇ ਆਪਦੇ, ਵੀ ਆਹ ਬੰਦਾ ਯਾਰ ਮੇਰੇ ਵੱਲ ਦਾ, ਆਹ ਮੇਰੇ ਵੱਲ ਦਾ, ਆਹ ਮੇਰੀ ਕਲੱਬ ਦਾ, ਮੇਰੀ ਅਕੈਡਮੀ ਦਾ, ਜੋ ਵੀ ਉਹਨਾਂ ਨੂੰ ਨਾਂ ਦੇ ਦਈਏ ਆਪਾਂ, ਤਾਂ ਉਹ ਸਾਰੀਆਂ ਲੜਾਈਆਂ ਝਗੜੇ ਉੱਥੋਂ ਸ਼ੁਰੂ ਹੁੰਦੇ ਆ। ਸੰਦੀਪ ਨੰਗਲ ਅੰਬੀਆਂ ਵਾਲੇ ਦੀ ਮੌਤ ਦੇ ਬਹੁਤ ਸਾਰੇ ਕਾਰਨ ਸਾਹਮਣੇ ਆਏ, ਆਮ ਲੋਕਾਂ ਨੇ ਪੜ੍ਹੇ ਆ, ਪਰ ਉਹਦਾ ਮੇਨ ਕਾਰਨ ਇਹੀ ਸੀ ਵੀ ਉਹ ਫਾਈਨੈਂਸਰ ਕਹਿੰਦਾ ਵੀ ਮੇਰੀ ਗੱਲ ਨਹੀਂ ਮੰਨਦਾ, ਜਾਂ ਹੋਰ ਕਈ ਚੀਜ਼ਾਂ ਸਾਹਮਣੇ ਆਈਆਂ, ਆਪਸੀ ਈਗੋ, ਬਈ ਜੇ 4 ਪੁਆਇੰਟ ਉਹਨੇ ਲਏ ਆ ਉਹਦੇ ਦਮ ਤੇ ਲਏ ਆ ਯਾਰ, ਉਹ ਕਿਸੇ ਦੇ ਕਹਿਣ ਤੇ ਕਿਉਂ ਕਿਸੇ ਨੂੰ ਛੱਡੇ ਤੇ ਕਿਉਂ ਫੜੇ।
ਹੂੰ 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 ਇਹਦੇ 'ਚ ਨੁਕਸਾਨ ਕਿਹਦਾ ਹੋ ਰਿਹਾ? ਹੁਣ ਪੁੱਤ ਤਾਂ ਮਰ ਜਾਂਦਾ, ਇੱਕ ਜਵਾਨ ਚਲਾ ਜਾਂਦਾ, ਇਹਦੇ 'ਚ ਨੁਕਸਾਨ ਮੈਨੂੰ ਨਹੀਂ ਲੱਗਦਾ ਵੀ ਪਿਛਲੇ ਜਿਹੜੇ ਆ ਉਹ ਰੋਜ਼ ਮਰਦੇ ਆ ਉਹਦੇ।
ਅੱਜ ਜਿਹੜੀ ਪੰਜਾਬ ਦੀ ਹਾਲਤ ਆ ਨਾ, ਆਪਾਂ ਜੇ ਤਾਂ ਉਹਦੀ ਲਿਸਟ ਪਿਸਟ ਦੇਖੀਏ ਤਾਂ ਐਂ ਲੱਗਦਾ ਯਾਰ ਵੀ ਚੰਗੇ ਟਰੈਕਟਰ ਖੜੇ ਘਰਾਂ 'ਚ, ਚੰਗੀਆਂ ਕੋਠੀਆਂ, ਪਰ ਜਿਵੇਂ ਅੰਦਰੋਂ ਨਹੀਂ ਕੋਈ ਚੀਜ਼ ਖੋਖਲੀ ਹੁੰਦੀ ਆ, ਮੈਨੂੰ ਉਹ ਖੋਖਲੀ ਚੀਜ਼ ਨਜ਼ਰ ਆਉਂਦੀ ਆ ਵੀ ਹੈ ਨਹੀਂ ਉਹ ਗੱਲ।
ਹੂੰ ਹੂੰ
ਜਿਹੜੇ ਚੰਗੇ ਤੇ ਸਿਆਣੇ ਬੱਚੇ ਪੜ੍ਹੇ ਲਿਖੇ ਉਹ ਬਾਹਰ ਆ ਗਏ ਸੀ, ਬਾਹਰ ਦਾ ਵੀ ਆਪਾਂ ਹਾਲ ਵੇਖੀ ਜਾਂਦੇ, ਜਿੰਨੇ ਕੁ ਤਾਂ ਸੈੱਟ ਹੋ ਗਏ, PR ਹੋ ਗਏ, ਪੁਰਾਣੇ ਹੋ ਗਏ, ਠੀਕ ਆ, ਉਹ ਵੀ ਵਿਚਾਰੇ ਇੱਥੋਂ ਵਾਲੇ ਵੀ ਪਰੇਸ਼ਾਨ।
ਹੂੰ ਹੂੰ
ਕੁੱਲ ਮਿਲਾ ਕੇ ਨੌਜਵਾਨੀ ਪੰਜਾਬ ਦੀ ਅੱਜ ਪਰੇਸ਼ਾਨ ਹੀ ਪਰੇਸ਼ਾਨ ਆ, ਤੇ ਇਹ ਸਮਝ ਲਾ ਵੀ ਔਖੇ ਵੇਲੇ ਚੋਂ ਲੰਘ ਰਹੀ ਹੈ, ਤੇ ਲੋੜ ਹੈ ਕੋਈ ਐਸਾ ਰਾਹ ਵਿਖਾਉਣ ਵਾਲਾ ਮਿਲੇ, ਪਰਮਾਤਮਾ ਕਿਰਪਾ ਕਰੇ ਤੇ ਇਹਨਾਂ ਨੂੰ ਕੋਈ ਸੇਧ ਮਿਲੇ ਬੱਚਿਆਂ ਨੂੰ, ਜਾਂ ਵਾਹਿਗੁਰੂ ਉੱਥੇ ਕੋਈ ਸ਼ਾਂਤੀ ਵਰਤਾਵੇ, ਉਹ ਉਹਨਾਂ ਚੀਜ਼ਾਂ ਦੀਆਂ ਜੜ੍ਹਾਂ ਪੱਟੀਆਂ ਜਾਣ ਜਿਹੜੀਆਂ ਸਾਨੂੰ ਮਾਰ ਰਹੀਆਂ, ਜਿਹੜੀਆਂ ਸਾਨੂੰ ਆਪਣੇ ਸਾਡੇ ਕਲਚਰ ਨੂੰ ਵੇਖੋ, ਆਪਣੀ ਇੱਕ ਪਛਾਣ ਖਤਮ ਹੁੰਦੀ ਜਾਂਦੀ ਹੈ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ, ਅੱਜ ਇੱਕ ਪੰਜਾਬੀ ਬੰਦੇ ਨੂੰ, ਖਾਸ ਕਰ ਇੱਕ ਆਪਣੀ ਕਮਿਊਨਿਟੀ ਨੂੰ ਨਾ, ਅਗਲਾ ਉਸ ਨਜ਼ਰ ਨਾਲ ਵੇਂਹਦਾ ਨਹੀਂ ਯਾਰ, ਕੁਛ ਆਪਣੀਆਂ ਵੀ ਕਮੀਆਂ, ਆਪਾਂ ਵੀ ਲਾਲਚ 'ਚ, ਮਾਰਾ ਮਾਰੀ 'ਚ ਆਪਣੇ ਬੱਚੇ ਬਹੁਤ ਮੂਹਰੇ ਆ, ਹੁੱਲੜਬਾਜੀ ਵੀ ਆਪਣੇ ਬੱਚੇ ਬਹੁਤ ਕਰਦੇ ਆ, ਕਿਉਂ ਨਸ਼ਾ ਖਾਧਾ ਹੁੰਦਾ ਪਤਾ ਹੀ ਨਹੀਂ ਲੱਗਦਾ, ਉਹਦਾ ਕਾਰਨ ਵੀ ਨਸ਼ਾ, ਕਿ ਨਸ਼ੇ ਦੇ ਜਦੋਂ ਬੰਦਾ ਵਿੱਚ ਹੁੰਦਾ ਨਾ, ਉਹਨੂੰ ਚੰਗੇ ਮਾੜੇ ਦੀ ਪਰਖ ਨਹੀਂ ਰਹਿ ਜਾਂਦੀ, ਉਦੋਂ ਜੋ ਕਰਦਾ ਉਹਨੂੰ ਉਹ ਠੀਕ ਲੱਗਦਾ ਵੀ ਮੈਂ ਠੀਕ ਕਰੀ ਜਾਂਦਾ।
ਹੂੰ
ਫਿਰ ਉਹ ਜਦੋਂ ਕੋਈ ਉਹ ਚੀਜ਼ ਕਰਦਾ, ਸਾਹਮਣੇ ਕੋਈ ਉਹਨੂੰ ਰੋਕਣ ਵਾਲਾ ਆਉਂਦਾ, ਹੋ ਸਕਦਾ ਉਹਦੀ ਮਾਰ ਧਾੜ ਕਰੇ, ਉਹ ਹੋ ਸਕਦਾ ਉਹਦਾ ਕਤਲ ਹੀ ਕਰ ਦੇਵੇ। ਇਹ ਚੀਜ਼ਾਂ ਸਾਰੀਆਂ ਨਾ ਐਂ ਹੀ ਵਧੀ ਜਾਂਦੀਆਂ।
ਤੇ ਇਹਦਾ ਠਹਿਰਾਓ ਹੋ ਸਕਦਾ?
ਬਿਲਕੁਲ ਹੋ ਸਕਦਾ। ਸਮਾਜ 'ਚ ਕਹਿੰਦੇ ਹੁੰਦੇ ਨਾ, ਜੇ ਇੱਕ ਘਰ ਸਾਫ਼ ਹੋਊਗਾ, ਆਪਦਾ ਬੂਹਾ ਸਾਫ਼ ਰੱਖੂਗਾ, ਤਾਂ ਨਾਲ ਦਾ ਘਰ ਵੀ ਆਪਦਾ ਬੂਹਾ ਸਾਫ਼ ਕਰੇ ਤਾਂ ਪੂਰੀ ਗਲੀ ਸਾਫ਼ ਹੋ ਜਾਂਦੀ ਆ।
ਹੂੰ
ਇਹ ਛੋਟੇ ਲੈਵਲ ਤੋਂ ਸ਼ੁਰੂਆਤ ਹੁੰਦੀ ਆ ਕਿ ਅਸੀਂ ਸਾਰੇ ਹੀ ਇਹਨਾਂ ਚੀਜ਼ਾਂ ਦੇ ਚੰਗੇ ਮਾੜੇ ਪ੍ਰਭਾਵ ਤੋਂ ਸਭ ਤੋਂ ਪਹਿਲਾਂ ਸਾਨੂੰ ਜਾਣਕਾਰ ਹੋਈਏ, ਸਾਨੂੰ ਪਤਾ ਲੱਗੇ ਕਿ ਚੰਗਾ ਕੀ ਤੇ ਮਾੜਾ ਕੀ ਆ।
ਹੂੰ
ਬੱਚਿਆਂ ਨੂੰ ਮੋਬਾਇਲ ਚੱਕਣ ਦੀ ਬਜਾਏ ਆਪਦੇ ਕੋਲ ਬਿਠਾਈਏ, ਉਹਨਾਂ ਨੂੰ ਦੱਸੀਏ ਕਿ ਪੁੱਤ ਇਹ ਜਿਹੜਾ ਕੁਝ ਤੁਸੀਂ ਵੇਖਦੇ ਆ ਨਾ, ਫਲਾਨੇ ਦੇ ਕੋਲੇ ਵੱਡੀ ਗੱਡੀ ਆ, ਤਾਂ ਆਪਾਂ ਪੁੱਤ ਆਪਣੀ ਕੈਪੇਬਿਲਿਟੀ ਇੰਨੀ ਕੁ, ਆਪਾਂ ਇਹਦੇ 'ਚ ਚੱਲਣਾ। ਉਹਨੂੰ ਜਿਵੇਂ ਆਪਾਂ ਅੱਗੇ ਵੀ ਇੱਕ ਦਿਨ ਆਪਣੇ ਪ੍ਰੋਗਰਾਮ 'ਚ ਗੱਲ ਕੀਤੀ, ਸਭ ਤੋਂ ਵੱਡਾ ਹੁੰਦਾ ਸਬਰ ਸੰਤੋਖ। ਜਿੰਨੀ ਤੁਹਾਡੀ ਜ਼ਿੰਦਗੀ ਦੀ ਲਿਮਟ ਆ, ਤੁਸੀਂ ਉਹਦੇ 'ਚ ਰਹੋ, ਥੋੜ੍ਹਾ ਕਰੋ, ਥੋੜ੍ਹਾ ਖਾਓ, ਪਰ ਚੰਗਾ ਚੱਲੋ।
ਸਰਕਾਰਾਂ ਚੰਗੀਆਂ ਆਉਣ, ਸਭ ਤੋਂ ਵੱਡਾ ਰੋਲ ਹੈ ਸਰਕਾਰਾਂ ਦਾ, ਸਰਕਾਰਾਂ ਇਸ ਚੀਜ਼ ਨੂੰ ਠੱਲ ਪਾਉਣ, ਨਸ਼ੇ ਦੇ ਕਾਰੋਬਾਰ ਨੂੰ ਰੋਕਿਆ ਜਾਵੇ, ਜਿਹੜਾ ਵੀ ਬੰਦਾ ਕੋਈ ਕ੍ਰਾਈਮ ਕਰਦਾ ਉਹਨੂੰ ਸਖਤ ਸਜ਼ਾ ਮਿਲੇ, ਉਹਦਾ ਦੁਬਾਰਾ ਅਖਬਾਰਾਂ ਪੇਪਰਾਂ 'ਚ ਕਿਤੇ ਨਾਂ ਨਾ ਆਵੇ।
ਹੂੰ।
ਉਹ ਜਦੋਂ ਉਹਦਾ ਨਾਂ ਫੇਰ ਚੱਲਦਾ ਰਹਿੰਦਾ ਨਾ, ਉਹ ਫੇਰ ਮਸ਼ਹੂਰ ਹੁੰਦਾ ਇੱਕ ਤਰ੍ਹਾਂ ਦਾ, ਉਹ ਬਾਹਰ ਆ ਜਾਂਦਾ ਕੁਛ ਚਿਰ ਬਾਅਦ। ਤਾਂ ਇਹ ਸਾਰੀਆਂ ਚੀਜ਼ਾਂ ਸਖਤ ਕਾਨੂੰਨ ਨਾਲ ਤੇ ਸਾਡੇ ਸਮਾਜ ਦੀ ਆਪਸੀ ਸੂਝ-ਬੂਝ ਨਾਲ ਘੱਟ ਹੋ ਸਕਦੀਆਂ। ਜਮਾਂ ਬੀਜ ਨਾਸ਼ ਤਾਂ ਕਿਸੇ ਚੀਜ਼ ਦਾ ਨਹੀਂ ਹੁੰਦਾ ਹੁੰਦਾ, ਕਿਉਂਕਿ ਚੱਲੀ ਆਈ ਸ਼ੁਰੂ ਤੋਂ ਇਹ ਚੀਜ਼, ਬਾਕੀ ਇਹਦੇ ਪੈਰ ਇੰਨੇ ਪੱਕੇ ਹੋ ਗਏ ਅੱਜ, ਇਹਨੂੰ ਪੱਟਣਾ ਬਹੁਤ ਔਖਾ ਹੈ, ਪਰ ਘੱਟ ਹੋ ਸਕਦੀ ਹੈ ਜੇ ਸਾਡਾ ਸਮਾਜ ਥੋੜ੍ਹਾ ਜਿਹਾ ਸਿਆਣਾ ਬਣੇ, ਨਰਮਾਈ ਨਾਲ ਚੱਲੇ, ਪਰਮਾਤਮਾ ਤੋਂ ਡਰੇ, ਆਪਣੇ ਬੱਚਿਆਂ ਨੂੰ ਸੇਧ ਦੇਵੇ ਕਿ ਅਸੀਂ ਯਾਰ ਤੁਹਾਨੂੰ ਸੂਰਬੀਰ ਯੋਧਿਆਂ ਦੀ ਕੋਈ ਗੱਲ ਸੁਣਾਈਏ, ਫਲਾਨੇ ਬੰਦੇ ਨੇ ਆਹ ਤਰੱਕੀ ਕੀਤੀ, ਆਪਾਂ ਉਹਦੇ ਕੋਲ ਇਹੋ ਜਿਹੀਆਂ ਗੱਲਾਂ ਕਰੀਏ, ਤਾਂ ਮਨਾਂ 'ਤੇ ਅਸਰ ਹੌਲੀ ਹੌਲੀ ਹੁੰਦਾ ਸ਼ੁਰੂ ਹੋਊਗਾ।
ਨਹੀਂ ਹੁੰਦਾ। ਹੂੰ। ਹੂੰ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ ਸ਼ੋਅ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਅੱਗੇ ਤੋਂ ਤੁਹਾਡੇ ਨਵੇਂ ਮੁੱਦਿਆਂ ਤੇ ਜਾਂ ਕੋਈ ਪੁਰਾਣੀਆਂ ਚੀਜ਼ਾਂ ਉਹਨਾਂ ਤੇ ਲੈ ਕੇ ਟੌਪਿਕ ਜ਼ਰੂਰ ਹਾਜ਼ਰ ਹੋਵਾਂਗੇ। ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।